ਆ ਪਹਿਲਾਂ ਆਪਾਂ ਪਿਛਲੇ ਹੀ ਦੱਸੀਏ, ਇਹ ਪਿਛਲਾ ਕਿੰਨੇ ਕੁ ਪੁਰਾਣੇ ਹੈ?
ਇਹੀ ਟ੍ਰੈਡੀਸ਼ਨਲ ਸਾਡੇ ਕੋਲ ਰਹਿ ਗਈ ਹੈ ਇੱਕ ਲਾਸਟ ਵੈਰਾਈਟੀ, ਜਿਹੜੀ ਨੂੰ ਅਸੀਂ ਅਜੇ ਤੱਕ ਨਹੀਂ ਪੱਟਿਆ।
ਵੈਰਾਈਟੀ ਹੈ। ਜਦੋਂ ਪੇਅਰ ਦੀ ਗੱਲ ਆਉਂਦੀ ਹੈ, ਸ਼ੈਪਟਨ ਦਾ ਤੇ ਪੇਅਰ ਦਾ ਬੜਾ ਆਪਸ ਵਿੱਚ ਸੁਮੇਲ ਆ, ਤੇ ਇੱਥੇ ਸਾਰਾ ਪੇਅਰ ਹੀ ਆ ਮੇਨ ਇੱਥੇ
ਹਾਂ, ਇੱਥੇ 80% ਆਸਟ੍ਰੇਲੀਆ ਦਾ ਪੇਅਰ ਗਰੋ ਹੁੰਦਾ ਸੀ, 80%।
80%।
ਹਾਂ, ਸਭ ਨਾਲੋਂ ਵੱਡੀ ਵੈਰਾਈਟੀ ਵਿਲੀਅਮ ਪੇਅਰ ਸੀਗੀ, ਜਿਹੜੀ ਨੂੰ ਕਿ ਇੱਥੇ ਦੇ ਦੋ ਵੱਡੀਆਂ ਫੈਕਟਰੀਆਂ ਪ੍ਰੋਸੈਸ ਕਰਦੀਆਂ ਤੀਆਂ।
ਹਾਂ,
ਇਹ ਹੁਣ ਇਹ ਨਿਕਲਣ ਲੱਗ ਗਏ ਆ ਤਕਰੀਬਨ ਤਕਰੀਬਨ, ਤੇ ਬਸ ਇਹ 2-3 ਦਿਨਾਂ ਬਾਅਦ ਇਹਨਾਂ ਨੇ ਵਾਈਟ ਸਟੇਜ ਤੇ ਚਲੇ ਜਾਣਾ।
ਹਾਂਜੀ ਹਾਂਜੀ ਹਾਂਜੀ। ਇਹ ਵੈਰਾਈਟੀ ਕਿਹੜੀ ਹੈ?
ਇਹ ਵੈਰਾਈਟੀ ਹੈਗੀ ਜੀ pink lady. pink lady ਦੀ ਇੱਕ ਵੈਰਾਈਟੀ ਨਹੀਂ ਹੈਗੀ, ਸੇਬਾਂ ਦੀ ਵੈਰਾਈਟੀ ਹੈ ਇਹ।
Pink ladies ਸੇਬਾਂ ਦੀ ਜਿਹੜੀ। ਹਾਂ ਹਾਂਜੀ ਹਾਂਜੀ।
ਮੇਰੇ ਖਿਆਲ 4 ਜਾਂ 5 ਵੈਰਾਈਟੀਆਂ ਨੇ।
ਇਹ ਤਾਰਾਂ ਹੁਣ ਜਿਵੇਂ ਅੱਗੇ ਬਿਨਾਂ ਤਾਰਾਂ ਤੋਂ ਵੀ ਕਰਦੇ ਰਹੇ ਸੇਬ, ਤੇ ਹੁਣ ਤਾਰਾਂ ਹੀ ਬੜੀਆਂ ਪਾਈਆਂ।
ਹਾਂ, ਤਾਂ ਸਭ ਨਾਲੋਂ ਬੈਸਟ ਤਰੀਕਾ ਤੇ ਸਸਤਾ ਤਰੀਕਾ ਇਹੀ ਹੈ ਵੀ ਇਹਨੂੰ ਤਾਰਾਂ ਤੇ ਲਾਓ, ਜਿਹਦੇ ਨਾਲ ਕਿ ਇਹ ਜਿੱਥੇ ਤੱਕ ਇਹਦੀ ਗਰੋ ਹੋ ਗਏ ਉੱਥੋਂ ਤੱਕ ਦਾ ਫਰੂਟ ਲੈਂਦੇ ਰਹੋ ਨਾਲ।
ਹੂੰ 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 ਅੱਛਾ ਅੱਛਾ ਅੱਛਾ।
ਇੱਕ ਨਵੀਂ ਵੈਰਾਈਟੀ ਲਾਈ ਹੈ ਬਰਾਵੋ, ਤੇ ਹੋਪਫੁਲੀ ਉਹਦੀ ਜਿਹੜਾ ਫਿਊਚਰ ਹੈ ਲੁੱਕਸ ਲਾਈਕ ਬ੍ਰਾਈਟ ਹੈ ਬਾਕੀ ਐਪਲ ਵੈਰਾਈਟੀਆਂ ਨਾਲੋਂ।
ਹੂੰ ਤੇ ਇਹਦੀ ਮਾਰਕੀਟਿੰਗ ਫਿਰ ਤੁਸੀਂ ਹੁਣ ਕਿੱਥੇ ਕਰ ਰਹੇ ਹੋ?
ਇਹਦੀ ਮਾਰਕੀਟਿੰਗ ਵੈਸੇ ਤਾਂ ਇੱਕ ਫਰੂਟ ਵੈਸਟ ਕੰਪਨੀ ਹੈ ਜਿਹੜੀ ਵੈਸਟਰਨ ਆਸਟ੍ਰੇਲੀਆ 'ਚ ਹੈ, ਉਹੀ ਇਹਨੂੰ ਕੰਟਰੋਲ ਕਰਦੀ ਹੈ।
ਅੱਛਾ ਜੀ,
ਤੁਸੀਂ ਇਹਨੂੰ ਆਪਣੇ ਆਪ ਨਹੀਂ ਸੈਲ ਕਰ ਸਕਦੇ, ਸਿਰਫ ਖਾ ਸਕਦੇ ਹੋ ਆਪਣੇ ਵਾਸਤੇ।
ਅੱਛਾ, ਖਾ ਸਕਦੇ। ਜਿਵੇਂ ਹੁਣ ਬਰੋਸਾ ਦੇ ਅੰਗੂਰ ਆ, ਉਹਦੀ ਵਾਈਨ ਸਿਰੇ ਹੀ ਬਣਦੀ ਆ।
ਹਾਂ ਹਾਂ,
ਫਿਰ ਮੈਂ ਕਹਿ ਲੈਣਾ ਇੱਥੋਂ ਦੇ ਐਪਲ ਦੀ ਕੋਈ ਹੈ ਕੁਆਲਿਟੀ?
ਜਿਹੜਾ ਪਿੰਕ ਲੇਡੀ ਐਪਲ ਹੈ, ਜਿਹਨੂੰ ਖਾਣ ਦੇ ਵਿੱਚ ਲਾਈਏ ਤਾਂ ਮੇਰੇ ਖਿਆਲ 'ਚ ਆਸਟ੍ਰੇਲੀਆ ਵਾਈਡ ਸਭ ਤੋਂ ਬੈਸਟ ਐਪਲ ਇੱਥੇ ਪੈਦਾ ਹੁੰਦਾ ਹੈ।
ਹਾਂਜੀ ਹਾਂਜੀ। ਤੇ ਤੁਹਾਡੀ ਅੱਜ ਮਾਰਕੀਟ 'ਚ ਜਾਈਏ, ਸ਼ਾਪਿੰਗ ਸੈਂਟਰ 'ਚ, ਤਾਂ ਮੈਨੂੰ ਲੱਗਦਾ ਉੱਥੇ ਤਸਮਾਨੀਆ ਦਾ ਜਾਂ ਕੁਈਨਜ਼ਲੈਂਡ ਦਾ ਐਪਲ ਮਿਲੂਗਾ, ਤੁਹਾਡਾ ਨਹੀਂ ਮਿਲੂਗਾ।
ਇਹ ਇੱਥੇ ਸਾਡੇ ਐਪਲ ਸਸਤਾ ਵਿਕਣਾ ਚਾਹੀਦਾ, ਕਿਉਂਕਿ ਇੱਥੇ ਗਰੋ ਹੋ ਰਿਹਾ, ਪਰ ਹੋ ਨਹੀਂ, ਵਿਕ ਨਹੀਂ ਰਿਹਾ।
ਹੋ ਰਿਹਾ ਨਾ, ਟਰਾਂਸਪੋਰਟ ਪੈਂਦੀ ਆ।
ਉਹਦੇ ਨਾਲ ਜਿਹੜਾ ਕਸਟਮਰ ਹੈ ਉਹ ਫਰਸਟ੍ਰੇਟ ਹੈ।
ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਵੱਖਰੀ ਚੀਜ਼ ਦਿਖਾਵਾਂਗੇ ਜਿਹੜੀ ਅੱਜ ਤੱਕ ਅਸੀਂ ਨਹੀਂ ਦਿਖਾਈ, ਕਿਸੇ ਚੀਜ਼ 'ਚ ਨਹੀਂ ਕਵਰ ਕੀਤੀ। ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਯਾਨੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਤੇ ਟੂਰ ਚੱਲ ਰਿਹਾ ਵਿਕਟੋਰੀਆ ਦਾ 2025 ਦਾ। ਅੱਜ ਤਰੀਕ ਆ ਜਿਹੜੀ ਉਹ 16 ਤਰੀਕ ਹੋ ਗਈ ਹੈ ਜੀ ਸਪਟੰਬਰ ਮਹੀਨੇ ਦੀ, ਤੇ ਇਹ ਮਹੀਨਾ ਹੁੰਦਾ ਜਿਹੜਾ ਇਹ ਖਾਸ ਕਰਕੇ ਸਟੋਨ ਫਰੂਟ ਦੇ ਫਾਰਮਾਂ ਦੇ ਉੱਤੇ ਜਾ ਕੇ ਨਜ਼ਾਰੇ ਲੈਣ ਦਾ ਤੇ ਦੇਖਣ 'ਚ ਬਹੁਤ ਹੀ ਖੂਬਸੂਰਤ ਸਮਾਂ ਨਜ਼ਾਰਾ ਹੁੰਦਾ। ਸਬੱਬ ਬਣਿਆ 9 ਸਾਲਾਂ ਬਾਅਦ ਫੇਰ ਉਸੇ ਫਾਰਮ ਤੇ ਆਏ ਆ। 9 ਸਾਲ ਪਹਿਲਾਂ ਤੁਸੀਂ ਪੇਂਡੂ ਆਸਟ੍ਰੇਲੀਆ ਤੇ ਸ਼ੈਪਟਨ, ਜਿਹੜਾ ਕਿ ਵਿਕਟੋਰੀਆ ਦਾ ਇੱਕ ਟਾਊਨ ਆ, ਮੈਲਬਨ ਤੋਂ 200 ਕਿਲੋਮੀਟਰ ਦੀ ਰੇਂਜ ਦੇ ਵਿੱਚ ਆ, ਉੱਥੇ ਸਰਦਾਰ ਗੁਰਮੀਤ ਸਿੰਘ ਬਹਿਣੀਪਾਲ ਹੋਰਾਂ ਦੇ ਜਿਹੜੇ ਫਾਰਮ ਦੇਖੇ ਸਨ 2016 ਚ ਜੀ, ਤੁਹਾਨੂੰ ਦਿਖਾਇਆ ਸੀ, ਤੇ ਸਬੱਬ ਕੀ ਬਣਿਆ ਸੀ ਉਦੋਂ ਪਤਾ ਨਹੀਂ ਸੀ ਉਸ ਗੱਲ ਦਾ, ਪਰ ਉਦੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਬਹੁਤ ਹੀ ਨਵੇਂ ਤਰੀਕੇ ਨਾਲ ਤੇ ਆਧੁਨਿਕ ਜਿਹੜੀ ਖੇਤੀ ਕਰਾਂਗੇ। ਸੋ ਉਹ ਆਧੁਨਿਕ ਦਾ ਖੇਤੀ ਦਾ 9 ਸਾਲ ਲੱਗ ਗਏ ਉਹਨਾਂ ਨੂੰ ਵੀ ਆਧੁਨਿਕ ਹੁੰਦੇ ਹੁੰਦੇ, ਤੇ ਪਰ ਅੱਜ ਸਬੱਬ ਬਣ ਗਿਆ, ਭਾਵੇਂ ਕਣੀਆਂ ਹੀ ਪਈ ਜਾਂਦੀਆਂ, ਪਰ ਕਹਿੰਦੇ ਹੁੰਦੇ ਨਾ ਕਣੀਆਂ 'ਚ ਵੀ ਨਹੀਂ ਆਪਾਂ ਕਿਤੇ ਐਪੀਸੋਡ ਸ਼ੂਟ ਕੀਤਾ ਸੀ। ਅੱਜ ਇਹ ਦੋ ਰਿਕਾਰਡ ਬਣਾਉਣੇ, ਨਾਲੇ ਮੀਂਹ ਪੈਂਦੇ 'ਚ ਪੇਂਡੂ ਆਸਟ੍ਰੇਲੀਆ ਤੇ ਨਾਲੇ ਬਾਈ ਗੁਰਮੀਤ ਸਿੰਘ ਬੈਣੀਪਾਲ, ਜਿਨ੍ਹਾਂ ਨੂੰ ਸਾਰੇ ਜਾਣੇ ਜਾਣਦੇ ਆ ਸ਼ੈਪਟਨ ਤੇ, ਜੇ ਇਹ ਗੁਰਦੁਆਰਾ ਸਾਹਿਬ ਦਾ ਹੋਵੇ ਜਾਂ ਬਹੁਤ ਪੁਰਾਣੇ ਪੰਜਾਬੀ ਆ। ਪਹਿਲਾਂ ਤੁਸੀਂ ਇਹਨਾਂ ਦੇ ਜੀਵਨ ਬਾਰੇ ਸੁਣ ਚੁੱਕੇ ਆ, ਅੱਜ ਇਹਨਾਂ ਦੇ ਜਿਹੜੇ ਨਵੇਂ ਇਹਨਾਂ ਨੇ ਜਿਹੜੇ ਐਡੀਸ਼ਨ ਕੀਤੇ ਆ ਤੇ ਕੀ ਕੀ ਕੀਤੇ ਆ, ਨਵਾਂ ਸ਼ੈੱਡ ਬੜਾ ਪਿਆਰਾ ਬਣਾਇਆ, ਮੈਂ ਆ ਕੇ ਜੋ ਦੇਖਿਆ ਬੜਾ ਜੀ ਲੱਗਿਆ। ਸੋ ਉਹਨਾਂ ਬਾਰੇ ਜਾਣਦੇ ਆ। ਆਓ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ ਹੈ ਜੀ?
ਚੜ੍ਹਦੀ ਕਲਾ ਬਾਈ ਜੀ, ਫੇਰ 9 ਸਾਲਾਂ ਬਾਅਦ ਹਾਜ਼ਰ ਹਾਂ ਜੀ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਹਾਜ਼ਰ ਹਾਂ ਜੀ, ਕਿਉਂਕਿ ਜਦੋਂ ਤੁਸੀਂ ਲਾਸਟ ਟਾਈਮ ਗਏ ਸੀਗੇ ਉਦੋਂ ਤੁਸੀਂ ਕਿਹਾ ਸੀਗਾ ਕਿ ਅਸੀਂ ਫਿਰ ਗੇੜਾ ਮਾਰਾਂਗੇ, ਪਰ ਉਹ ਗੇੜਾ ਵੱਜਦੇ ਵੱਜਦੇ 9 ਸਾਲ ਲੰਘ ਗਏ।
ਜੀ ਜੀ ਬਿਲਕੁਲ, 9 ਸਾਲ ਲੱਗ ਜੀ ਜੀ ਜੀ
ਚਲੋ ਫਿਰ ਵੀ ਜਿਉਂਦੇ ਜੀਆਂ ਦੇ ਮੇਲੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ, ਬਾਕੀ ਇਹ ਵੀ ਜਦੋਂ ਉਹ ਗੱਲ ਆਪਾਂ ਜਿੱਥੋਂ ਜ਼ਿਆਦਾ ਆਪਾਂ ਉੱਥੋਂ ਹੀ ਗੱਲ ਸ਼ੁਰੂ ਕਰੀਏ ਤਾਂ ਉਦੋਂ ਸਾਡਾ ਪਲਾਨ ਸੀਗਾ ਕਿ ਇਹਨੂੰ ਆਧੁਨਿਕ ਤਰੀਕੇ ਦੇ ਨਾਲ ਕੀਤਾ ਜਾਵੇ ਖੇਤੀ ਨੂੰ, ਕਿਉਂਕਿ ਖੇਤੀ ਵੈਸੇ ਤਾਂ ਮੇਰਾ ਸ਼ੌਂਕ ਵੀ ਹੈ, ਤੇ ਪਰ ਕਿਉਂਕਿ ਸ਼ੌਂਕ ਤਾਂ ਉਦੋਂ ਹੀ ਪੂਰਾ ਹੁੰਦਾ ਜਦੋਂ ਉਹਦੇ ਵਿੱਚ ਕੁਛ ਦੋ ਪੈਸੇ ਨਿਕਲਦੇ ਹੋਣ।
ਜੀ ਜੀ। ਹੂੰ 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 ਹੂੰ
ਤੇ ਪਰ ਹੁਣ ਮੈਂ ਤੁਹਾਨੂੰ ਦਿਖਾਊਂਗਾ ਕਿ ਅਸੀਂ ਪਿਛਲੇ ਸਾਲਾਂ 'ਚ ਕਿੱਦਾਂ ਜਿਹੜਾ ਔਰਚਰਡ ਆ ਉਹਨੂੰ ਨਵੇਂ ਤਰੀਕੇ ਨਾਲ ਡਿਵੈਲਪ ਕੀਤਾ ਤੇ ਕੀ ਉਹਦਾ ਫੋਰਕਾਸਟ ਕੀ ਹੈ।
ਆ ਪਹਿਲਾਂ ਆਪਾਂ ਪਿਛਲੇ ਹੀ ਦੱਸੀਏ, ਇਹ ਪਿਛਲਾ ਕਿੰਨੇ ਕੁ ਪੁਰਾਣੇ ਹੈ?
ਇਹ ਤਾਂ ਸਮਝ ਲਓ ਵੀ ਆਪਣੀ ਉਮਰ ਦੇ ਆ ਜੀ, ਉਮਰ ਦੀ ਉਮਰ ਹੁਣ ਆਪਾਂ ਨੂੰ ਦੱਸਣਾ ਪਊ ਆਪਣੀ ਉਮਰ ਕਿੰਨੀ ਹੈ ਬਈ।
ਆਪਣੀ ਉਮਰ ਦੇ ਆ,
ਉਹ ਇਹ 62 ਦੇ ਇਹ ਪਲਾਂਟਡ ਨੇ, ਇਹੀ ਟ੍ਰੈਡੀਸ਼ਨਲ ਸਾਡੇ ਕੋਲ ਰਹਿ ਗਈ ਹੈ ਇੱਕ ਲਾਸਟ ਵੈਰਾਈਟੀ ਜਿਹੜੀ ਨੂੰ ਅਸੀਂ ਅਜੇ ਤੱਕ ਨਹੀਂ ਪੱਟਿਆ, ਤੇ ਹੋ ਸਕਦਾ ਹੈ ਕਿਉਂਕਿ ਇਹਦੀ ਹੁਣ ਦੁਬਾਰਾ ਫਿਰ
ਪਲਾਂਟਡ ਆ ਵੈਰਾਈਟੀ। ਡਿਮਾਂਡ ਆ ਜੀ।
ਡਿਮਾਂਡ ਸ਼ੁਰੂ ਹੋ ਗਈ ਹੈ, ਤੇ ਕਿਉਂਕਿ ਪੁਰਾਣੇ ਬੂਟੇ ਨੇ ਫਰੂਟ ਬੜਾ ਵਧੀਆ ਦਿੰਦੇ ਨੇ, ਤੇ ਇਸ ਕਰਕੇ ਪਰ ਕਿਉਂਕਿ ਇਸ ਟਾਈਮ ਤਾਂ ਜੇ ਫੁੱਲ ਖਿੜਨ ਦੀ ਟਰਾਈ ਹੋ ਰਹੀ, ਜਿੱਦਾਂ ਬੱਡ ਬਰਸਟ ਹੋਈ ਹੈ, ਤੇ ਤੁਸੀਂ ਨੇੜੇ ਤੋਂ ਇਹ ਪੈਕਮ ਪੇਅਰ ਨੇ ਇਹ।
ਹੂੰ ਹਾਂਜੀ ਹਾਂਜੀ ਹਾਂਜੀ। ਇਹ ਹੈ ਕੀ ਚੀਜ਼ ਹੈ? ਇਹ ਪੇਅਰ ਆ ਸਰ।
ਹਾਂਜੀ ਹਾਂ
ਜਦੋਂ ਪੇਅਰ ਦੀ ਗੱਲ ਆਉਂਦੀ ਹੈ, ਸ਼ੈਪਟਨ ਦਾ ਤੇ ਪੇਅਰ ਦਾ ਬੜਾ ਆਪਸ ਮੇਂ ਸਮੇਲ ਆ, ਤੇ ਇੱਥੇ ਸਾਰਾ ਪੇਅਰ ਹੀ ਆ ਮੇਨ ਇੱਥੇ।
ਹਾਂ, ਪੇਅਰ ਨਹੀਂ ਹੁਣ ਪਹਿਲਾਂ ਸੀਗਾ ਕਿਸੇ ਟਾਈਮ, ਅੱਜ ਤੋਂ ਜੇ ਆਪਾਂ 20 ਸਾਲ 25 ਸਾਲ ਪਿੱਛੇ ਚਲੇ ਜਾਈਏ ਤਾਂ ਇਹ ਸੀਗਾ ਕਿ ਇੱਥੇ 80% ਆਸਟ੍ਰੇਲੀਆ ਦਾ ਪੇਅਰ ਗਰੋ ਹੁੰਦਾ ਸੀ।
ਹੂੰ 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 80%।
80%, ਹਾਂ।
ਹਾਂ
ਸਭ ਨਾਲੋਂ ਵੱਡੀ ਵੈਰਾਈਟੀ ਵਿਲੀਅਮ ਪੇਅਰ ਸੀਗੀ ਜਿਹੜੀ ਨੂੰ ਕਿ ਇੱਥੇ ਦੇ ਦੋ ਵੱਡੀਆਂ ਫੈਕਟਰੀਆਂ ਪ੍ਰੋਸੈਸ ਕਰਦੀਆਂ ਤੀਆਂ, ਪਰ ਹੁਣ ਕਿਉਂਕਿ ਉਹ ਪ੍ਰਾਈਵੇਟ ਹੱਥਾਂ 'ਚ ਚਲੇ ਗਈਆਂ, ਉਹਨਾਂ ਨੇ ਉਹਨਾਂ ਦਾ ਉਹਦਾ ਸਟਰਕਚਰ ਹੀ ਸਾਰਾ ਕੁਝ ਚੇਂਜ ਕਰਤਾ, ਡਿਮਾਂਡ ਘਟ ਗਈ।
ਹਾਂ ਹੂੰ
ਕਿਤੇ 2 ਲੱਖ ਟਨ ਪ੍ਰੋਸੈਸ ਕਰਦੇ ਕਰਦੇ 10,000 ਟਨ ਤੇ ਆ ਗਏ।
ਹੂੰ
ਤੇ ਹੁਣ ਉਹਦਾ ਉਸ ਕਰਕੇ ਲੋਕਾਂ ਨੇ ਪੱਟਣਾ। ਸਾਨੂੰ ਵੀ, ਸਾਡਾ ਵੀ ਜਿਹੜਾ ਨਵਾਂ ਤਰੀਕੇ ਨਾਲ ਅਸੀਂ ਫਾਰਮ ਲਾਉਣ ਦਾ ਸਾਡਾ ਕਾਰਨ ਵੀ ਇਹੀ ਬਣਿਆ ਕਿ ਸਾਡੇ ਕੋਲ ਅਸੀਂ ਵੱਡੇ ਵਧੀਆ ਗਰੋਅਰ ਸੀਗੇ ਉਹਦੇ, ਤੇ ਸਾਨੂੰ ਪੱਟ ਕੇ ਉਹ ਦੁਬਾਰਾ ਆਪਣੇ ਲਾਉਣਾ ਪਿਆ ਨਵੇਂ ਤਰੀਕੇ ਨਾਲ, ਨਵੀਆਂ ਵੈਰਾਈਟੀਆਂ ਲੈ ਕੇ।
ਹੂੰ ਲਾਉਣਾ ਪਿਆ। ਇਹ ਜਿਹੜੇ ਬੱਡ ਬਰਸਟ ਹੋ ਰਹੀਆਂ, ਇੱਕ ਜਿਹੜਾ ਜਿਵੇਂ ਚਿੱਟੇ ਦੁੱਧ ਵਰਗੇ ਫੁੱਲ ਨਿਕਲਣੇ ਆ, ਉਹ ਕਿੰਨੇ ਕੁ ਦਿਨ ਹੋਰ ਲੈਣਗੇ?
ਇਹ ਬਸ ਤੁਸੀਂ ਸਮਝ ਲਓ ਵੀ ਤੁਸੀਂ 2 ਜਾਂ 4 ਦਿਨ ਲੇਟ ਹੋ ਗਏ, 2-4 ਦਿਨ ਦੀ ਉਹ 2-4 ਦਿਨ ਮੈਕਸਿਮਮ ਹਫਤੇ ਦਾ ਹੇਰ ਫੇਰ ਹੈ।
ਅੱਛਾ, 4 ਦਿਨ ਪਹਿਲਾਂ ਫੁੱਲ ਝੜ ਗਏ।
ਆਪ ਤੁਸੀਂ ਦੇਖੋਗੇ ਬੱਡ ਬਰਸਟ ਇਹ ਹੁਣ ਇਹ ਨਿਕਲਣ ਲੱਗ ਗਏ ਆ ਤਕਰੀਬਨ ਤਕਰੀਬਨ, ਤੇ ਬਸ ਇਹ 2-3 ਦਿਨਾਂ ਬਾਅਦ ਇਹਨਾਂ ਨੇ ਵਾਈਟ ਸਟੇਜ ਤੇ ਚਲੇ ਜਾਣਾ।
ਹਾਂਜੀ ਹਾਂਜੀ ਹਾਂਜੀ। ਅੱਛਾ,
ਤੇ ਬਸ ਜਦੋਂ ਵਾਈਟ ਸਟੇਜ ਤੇ ਚਲੇ ਜਾਣਾ, ਉਦੋਂ ਫਿਰ ਸਾਰੇ ਇਹ ਫੁੱਲ ਚਿੱਟੇ ਫੁੱਲ।
ਫੁੱਲਾਂ ਚਿੱਟਾ ਨਾਲ ਭਰ ਜੂਗਾ, ਯਾਨੀ ਕਿ ਹਫ਼ਤੇ ਕੁ ਦਾ ਹੀ ਫਰਕ ਆ।
ਹਾਂ, ਬਸ ਇੱਕ ਹਫਤੇ ਦਾ। ਹਾਂਜੀ ਹਾਂ
ਹਾਂ, ਪਰ ਮੈਂ ਪਿੱਛੇ ਦੇਖ ਰਿਹਾ ਸੀ ਕਈ ਫਾਰਮ ਬੜੇ ਵਧੀਆ ਸੋਹਣੀਆਂ ਹੋਰ ਵੈਰਾਈਟੀਆਂ ਹੋਣੀਆਂ ਜਿਹੜੀਆਂ ਐਡਵਾਂਸ ਵਾਲੀਆਂ,
ਹਾਂ, ਉਹ ਸੀ ਸਟੋਨ ਫਰੂਟ।
ਉਹ ਸਟੋਨ ਫਰੂਟ ਆ ਜ਼ਿਆਦਾ।
ਉਹ ਸਟੋਨ ਫਰੂਟ ਹੈ, ਜਿੱਦਾਂ ਪਲਮ ਨੇ, ਐਪਰੀਕੋਟ ਨੇ, ਚੈਰੀ ਹੈ, ਇਹ ਚੀਜ਼ਾਂ ਦਾ ਹੈਗਾ ਜਿਹੜਾ ਜ਼ਿਆਦਾ ਤੁਹਾਨੂੰ ਫੁੱਲ ਦਿਖੇ ਹੋਣਗੇ ਉਹ।
ਹਾਂ ਹਾਂ। ਹੂੰ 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 ਹੂੰ। ਲਓ ਜੀ ਭਾਈ, ਨਜ਼ਾਰਾ ਵੀ ਆ ਰਿਹਾ, ਛਤਰੀ ਹੇਠ ਪੇਂਡੂ ਆਸਟ੍ਰੇਲੀਆ, ਇਹ ਪਹਿਲੀ ਵਾਰ ਹੋ ਰਿਹਾ। ਸੋ ਜਿਨ੍ਹਾਂ ਨੇ ਪੁਰਾਣੇ ਐਪੀਸੋਡ ਦੇਖੇ ਆ, ਮੈਨੂੰ ਲੱਗਦਾ 50 ਕੁ ਨੰਬਰ ਤੇ ਐਪੀਸੋਡ ਸੀ, 50 51।
50 ਜਾਂ 51। ਹਾਂ,
ਹਾਂ, ਉਸ ਐਪੀਸੋਡ ਦੇ ਵਿੱਚ ਨਾ ਅਸੀਂ ਨਵਾਂ ਫਾਰਮ ਲੱਗਦਾ ਦਿਖਾਇਆ ਸੀ ਵੀ ਹਜੇ ਨਵਾਂ ਲਾਇਆ ਥੋੜਾ ਜਿਹਾ, ਉਹ ਫਾਰਮ ਸੀ। ਪਰ ਹੁਣ ਆਹ ਜਿਹੜਾ ਲੱਗਿਆ ਦੇਖਿਆ ਸੀ, ਆਖਿਆ ਵੀ ਇਹ ਦੇਖੀਏ। ਹੁਣ ਇਹ ਚ ਦੱਸੋ ਬਾਈ ਜੀ, ਇਹ ਕੀ ਹੁਣ ਆਧੁਨਿਕਤਾ ਕੀ ਨੈਟ ਨੁੱਟ ਜੇ ਲਾ ਤੇ?
ਇਹਦਾ ਨੁਕਤਾ ਤਾਂ ਇਹ ਹੈ ਜੀ ਵੀ ਕਿਉਂਕਿ ਹੁਣ ਜਿਹੜੀ ਵੱਡੀ ਵੱਡੀ ਪ੍ਰੋਬਲਮ ਹੈਗੀ ਉਹ ਕਲਾਈਮੇਟ ਚੇਂਜ ਦੀ।
ਹਾਂਜੀ।
ਕਲਾਈਮੇਟ ਚੇਂਜ ਦੇ ਵਿੱਚ ਸਾਰਾ ਕੁਝ ਹੀ ਉਹ ਹੋ ਰਿਹਾ ਜਿਹੜਾ ਕਦੇ ਨਹੀਂ ਹੋਇਆ।
ਹੂੰ
ਇੱਕ ਤਾਂ ਇਹ ਹੈ ਵੀ ਧੁੱਪ ਬਹੁਤ ਪੈ ਰਹੀ ਹੈ, ਗੜੇਮਾਰ ਜ਼ਿਆਦਾ ਹੋ ਰਹੀ ਹੈ, ਜਿਹੜੀ ਅੱਜ ਤੋਂ 20 ਸਾਲ 25 ਸਾਲ ਪਹਿਲਾਂ, ਜੇ 30 ਸਾਲ ਪਿੱਛੇ ਜਾਈਏ, ਵਨਸ ਏ 10 ਈਅਰ ਐਪੀਸੋਡ ਤਾਂ ਉਹ ਗੜੇ ਪੈਂਦੇ ਹੁੰਦੇ ਤੇ।
ਹੂੰ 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 ਜੇ ਗੜੇ ਪੈਂਦੇ ਸੀ। ਹੂੰ।
ਤੇ ਹੁਣ ਕੀ ਹੈ, ਹੁਣ ਐਵਰੀ ਈਅਰ ਦੀ ਉਹ ਹੈ, ਹਰ ਸਾਲ ਕਿਤੇ ਨਾ ਕਿਤੇ ਪੈਣੇ ਹੈ।
ਅੱਛਾ, ਹਰ ਸਾਲ ਹੀ ਪੈਣ ਲੱਗ ਗਏ। ਹੂੰ
ਗਲਵਨ ਵੈਲੀ ਦੇ ਵਿੱਚ ਕੋਈ ਪਿਛਲੇ ਸਾਲਾਂ ਦੇ ਵਿੱਚ ਸਾਲ 'ਚ ਦੋ ਦੋ ਵਾਰ ਵੀ ਪਏ ਹੈ ਤੇ ਬੜੀ ਬੁਰੀ ਤਰ੍ਹਾਂ ਹਿੱਟ ਹੋਏ ਆ।
ਹੂੰ
ਤੇ ਉਹਦਾ ਹੁਣ ਇੱਕੋ ਇੱਕ ਤਰੀਕਾ ਬਚਦਾ ਧੁੱਪ ਤੋਂ ਬਚਣ ਦਾ, ਫਿਰ ਜਾਨਵਰ ਬਹੁਤ ਆ ਰਿਹਾ,
ਹੂੰ। ਜਾਨਵਰ ਦਾ ਮੈਨੂੰ ਬੜੀ ਪ੍ਰੋਬਲਮ ਆ।
ਬਹੁਤ ਵੱਡੀ ਪ੍ਰੋਬਲਮ ਹੈ।
ਹੂੰ।
ਤੇ ਤੋਤਾ ਆ ਰਿਹਾ, ਉਹ ਜਿਹੜਾ ਕੁਈਨਜ਼ਲੈਂਡ 'ਚ ਸੀਗਾ ਉਹ ਇੱਥੇ ਤੱਕ ਪਹੁੰਚ ਗਿਆ, ਕੋਕੋਟੂਜ਼।
ਕੁੱਕਟੂ।
ਹਾਂ, ਤੇ ਉਹਨਾਂ ਤੋਂ ਬਸ ਇੱਕੋ ਹੀ ਤਰੀਕਾ ਵੀ ਇਹਨਾਂ ਨੂੰ ਬਚਾਇਆ ਜਾਵੇ।
ਹੂੰ, ਉਹ ਤਾਂ ਬੜੇ ਭੈੜੇ ਆ।
ਹੁਣ ਇਹ ਨਵਾਂ ਤਰੀਕਾ ਥੋੜ੍ਹਾ ਜਿਹਾ ਸਸਤਾ ਇਹ, ਹਰ ਇੱਕ ਰੋ ਦੇ ਉੱਪਰ ਤੁਸੀਂ ਜਾਲ ਪਾਉਣਾ।
ਹੂੰ ਹੂੰ, ਇੱਕ ਆ ਐਲ ਜੀ ਬਣਾਈ ਆ ਉੱਤੇ,
ਇਹਨੂੰ ਬੁੱਲ ਹੋਰਨਸ ਕਹਿੰਦੇ ਆ।
ਬੁੱਲ ਹੋਨਸ, ਪਾਈਪ ਦੀ ਬਣੀ ਹੋਈ ਆ ਇਹ।
ਹਾਂ ਹਾਂ, ਇਹ ਸਟੀਲ ਦੀ ਬਣੀ ਹੈ। ਇਹਦੇ ਨਾਲ ਇਹਦਾ ਫਾਇਦਾ ਇਹ ਹੈ ਵੀ ਤੁਹਾਨੂੰ ਆਏ ਸਾਲ ਤਾਰਨਾ ਨਹੀਂ ਪੈਂਦਾ, ਇਹਨੂੰ ਥੱਲੇ ਨਹੀਂ ਤਾਰਨਾ ਪੈਂਦਾ, ਉੱਪਰੇ ਇਹਨੂੰ ਤੁਸੀਂ ਬੰਨ੍ਹ ਦਿੰਦੇ ਹੋ, ਤਾਰਾਂ ਦੇ ਨਾਲ ਫਿੱਟ ਕਰਿਆ ਹੋਇਆ ਇਹ।
ਹਾਂ ਹਾਂ, ਉੱਤੇ ਹੀ ਟੰਗ ਦੇਣਾ। ਹਾਂ ਹਾਂ ਹਾਂ
ਤੇ ਇੱਕ ਇਹ ਨੈੱਟ ਬਚਿਆ ਰਹਿੰਦਾ ਤੇ ਇੱਕ ਬੰਨਣਾ ਸਖਾਲਾ ਹੈ।
ਹਾਂ। ਹੂੰ ਪਰ ਫਿਰ ਵੀ ਨੈਟ ਦੀ ਕਿੰਨੇ ਕੁ ਸਾਲ ਦੀ ਜਿਹੜੀ ਹੈਗੀ ਇਹਦੇ ਚ ਲਿਮਟ?
ਤੇ ਲਿਮਟ ਦਾ ਮਤਲਬ ਤੁਹਾਡਾ ਕਿਵੇਂ?
ਵੀ ਨੈਟ ਕਿੰਨੇ ਕੁ ਸਾਲ ਖਰਾਬ ਨਹੀਂ ਹੁੰਦਾ ਇਹ?
ਇਹ ਨੈਟ 'ਤੇ ਇੱਕ ਵਾਰ ਤੁਸੀਂ ਲੱਗ ਰਹੋ ਤੇ ਬਾਕੀ ਬਹੁਤਾ ਤੁਸੀਂ ਇਹਨੂੰ ਮਿਸਹੈਂਡਲ ਨਾ ਕਰੋ ਤਾਂ 8 ਤੋਂ 10 ਸਾਲ ਕੱਢ ਸਕਦਾ ਹੈ, 8 ਸਾਲ ਤਾਂ ਕੱਢੇ ਸਕਦਾ ਹੈ, ਯਾਨੀ ਮਿਨੀਮਮ ਤਾਂ 5-6 ਸਾਲ ਤਾਂ ਮਿਨੀਮਮ ਹੈ, ਚਾਹੇ ਕਿੰਨੀ ਵੀ ਹਾਰਸ਼ ਕੰਡੀਸ਼ਨ ਹੋਣ।
ਹਾਂ ਹਾਂ ਕੱਢਦਾ। ਹੂੰ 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 ਹੂੰ
ਤੇ ਜੇ ਨੈਟ ਤੁਸੀਂ ਸੋਚ ਲਓ ਵੀ ਇੱਕ ਵਾਰ ਗੜੇਮਾਰ ਹੋ ਗਈ ਤੇ ਉਹ ਤੁਸੀਂ ਇੱਕ ਵਾਰ ਫਰੂਟ ਬਚਾ ਗਏ, ਤੇ ਇਹਦਾ ਮਤਲਬ ਤੁਸੀਂ ਉਸੇ ਸਾਲ ਉਹਦੇ ਪੈਸੇ ਪੂਰੇ ਕਰ ਗਏ।
ਹੂੰ ਹੂੰ ਪੈਸੇ ਪੂਰੇ ਹੋ ਗਏ ਨੈਟ ਦੇ।
ਹਾਂ,
ਤੇ ਇਹ ਇੱਕ ਵੈਰਾਈਟੀ ਕਿਹੜੀ ਹੈ ਇਹ?
ਇਹ ਵੈਰਾਈਟੀ ਹੈਗੀ ਜੀ pink lady. Pink lady ਦੀ ਇੱਕ ਵੈਰਾਈਟੀ ਨਹੀਂ ਹੈਗੀ, ਸੇਬਾਂ ਦੀ ਵੈਰਾਈਟੀ ਹੈ ਇਹ।
Pink ladies ਸੇਬਾਂ ਦੀ ਜਿਹੜੀ। ਹਾਂ ਹਾਂਜੀ ਹਾਂਜੀ।
ਇਹ ਮੇਰੇ ਖਿਆਲ 4 ਜਾਂ 5 ਵੈਰਾਈਟੀਆਂ ਨੇ ਤੇ ਇਹਨਾਂ ਦਾ ਬਹੁਤਾ ਫਰਕ ਤਾਂ ਹੈ ਨਹੀਂ, ਪਰ ਕਿਉਂਕਿ ਜਦੋਂ ਤੋੜਦੇ ਆ ਉਦੋਂ ਥੋੜ੍ਹਾ ਥੋੜ੍ਹਾ ਫਰਕ ਪੈਂਦਾ, ਕਿਉਂਕਿ ਤੁਹਾਡੇ ਕੋਲ ਹਾਰਵੈਸਟ ਟਾਈਮ ਦਾ ਵਿੰਡੋ ਹੁੰਦਾ ਉਹ ਕਿ ਪਹਿਲਾਂ, ਹਾਂ ਰੋਟੇਸ਼ਨ ਬਣ ਜਾਂਦੀ ਹੈ।
ਹੂੰ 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 ਅੱਛਾ, ਵੀ ਜਾਣੀ ਕਿ ਫਸਲ ਦੀ ਰੋਟੇਸ਼ਨ ਬਣ ਜਾਂਦੀ ਹੈ।
ਹਾਂ, ਹੈ ਸਾਰਾ ਪਿੰਕ ਲੇਡੀ ਐਪਲ ਇਹ।
ਹੂੰ ਹੂੰ ਹੂੰ
ਤੇ ਬਾਕੀ ਇਹ ਵੀ ਇਹਦਾ ਇਹ ਰੂਬੀ ਪਿੰਕ ਹੈ, ਇੱਕ ਰੈੱਡ ਐਂਡ ਲੇਡੀ ਹੈ, ਇੱਕ ਰੋਜ਼ੀ ਗਲੋ ਹੈ, ਐਦਾਂ ਇੱਕ ਪਿੰਕ ਈਵ ਹੈ, ਐਦਾਂ ਦੇ ਕਈ ਵੈਰਾਈਟੀਆਂ ਨੇ ਇਹ, ਪਰ ਹੈ ਇਹਨਾਂ ਦਾ ਜਿਹੜੀ ਦਿੱਖ ਇੱਕੋ ਜਿਹੀ ਹੈ।
ਅੱਛਾ। ਹੂੰ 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 ਓਕੇ। ਇਹ ਸਾਰੇ ਗ੍ਰਾਫਟਡ?
ਇਹ ਗ੍ਰਾਫਟਡ ਨੇ, ਹਾਂਜੀ ਹਾਂ।
ਹੂੰ ਹੂੰ ਤੇ ਪਾਣੀ ਸਪ੍ਰਿੰਕਲ ਹੀ ਲਾਉਣੇ ਇਹਨੂੰ?
ਥੱਲੇ ਸਾਰਾ, ਹਾਂ, ਸਪ੍ਰਿੰਕਲ ਸਿਸਟਮ ਹੈ ਜੀ ਸਾਰੇ ਦਾ ਸਾਰਾ।
ਹਾਂ।
ਤੇ ਸਪ੍ਰਿੰਕਲ ਸਿਸਟਮ ਦੇ ਨਾਲ ਐਦਾਂ ਵੀ ਸਾਡੇ ਉਰੇ ਗਰਮੀ ਪੈਂਦੀ ਜ਼ਿਆਦਾ ਹੁਣ।
ਹੂੰ
ਅਗਰ ਡ੍ਰਿਪ ਸਿਸਟਮ ਵੀ ਲੋਕਾਂ ਨੇ ਲਾਇਆ, ਪਰ ਡ੍ਰਿਪ ਸਿਸਟਮ ਦੇ ਨਾਲ ਥੋੜ੍ਹਾ ਜਿਹਾ ਪਾਣੀ ਤਾਂ ਤੁਸੀਂ ਬਚਾ ਜਾਂਦੇ ਹੋ, ਪਰ ਕਿਉਂਕਿ ਜਦੋਂ ਗਰਮੀ +40 ਹੁੰਦਾ ਉਦੋਂ ਫਿਰ ਡ੍ਰਿਪ ਸਿਸਟਮ ਇਨਫ ਨਹੀਂ ਕਰਦਾ।
ਹੂੰ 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 ਆਪਣੀ ਤੇ ਇਹ ਤਾਰਾਂ ਹੁਣ ਜਿਵੇਂ ਅੱਗੇ ਬਿਨਾਂ ਤਾਰਾਂ ਤੋਂ ਵੀ ਕਰਦੇ ਰਹੇ ਸੇਬ, ਤੇ ਹੁਣ ਤਾਰਾਂ ਹੀ ਬੜੀਆਂ ਪਾਈਆਂ ਤੁਸੀਂ।
ਹਾਂ, ਤਾਰਾਂ ਤਾਂ ਹੁਣ ਇਹ ਹੈ ਵੀ ਕਿਉਂਕਿ ਤੁਸੀਂ ਬੂਟੇ ਲਾ ਦਿੰਦੇ ਹੋ ਜ਼ਿਆਦਾ ਤੇ ਖਰਚਾ ਹੋ ਜਾਂਦਾ ਤੁਹਾਡਾ ਬਹੁਤ ਜ਼ਿਆਦਾ, ਤੇ ਤੁਸੀਂ ਕ੍ਰੌਪ ਨੂੰ ਲੈਣਾ ਹੁੰਦਾ ਕੁਇਕ ਕੁਇਕ, ਤੇ ਉਹਨੂੰ ਫਿਰ ਤੁਸੀਂ ਸਭ ਨਾਲੋਂ ਬੈਸਟ ਤਰੀਕਾ ਤੇ ਸਸਤਾ ਤਰੀਕਾ ਇਹੀ ਹੈ ਵੀ ਇਹਨੂੰ ਤਾਰਾਂ ਤੇ ਲਾਓ, ਜਿਹਦੇ ਨਾਲ ਕਿ ਇਹ ਜਿੱਥੇ ਤੱਕ ਇਹਦੀ ਗਰੋ ਹੋ ਗਏ ਉੱਥੋਂ ਤੱਕ ਦਾ ਫਰੂਟ ਲੈਂਦੇ ਰਹੋ ਨਾਲ।
ਹਾਂ ਹਾਂ। ਹੂੰ ਜੱਚ ਕੇ। ਹਾਂਜੀ। ਹੂੰ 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 ਅੱਛਾ ਅੱਛਾ ਅੱਛਾ। ਫਿਰ ਇਹਦੇ ਨਾਲ ਪਰ ਉੱਤੋਂ ਤਾਂ ਹਾਈਟ ਤੇ ਇਦੋਂ ਬਾਅਦ ਤਾਂ ਫਿਰ ਵਧਾਉਣੀ ਨਹੀਂ ਤੁਸੀਂ, ਬਸ ਅਰਲੀ ਲੈ ਲੈਣਾ।
ਹਾਂ, ਇਸੇ ਕਰਕੇ ਫਰੂਟ ਅਰਲੀ ਲੈਣਾ ਸ਼ੁਰੂ ਕਰ ਦਿੰਦੇ ਅਸੀਂ।
Okay okay.
ਹਾਂ
ਸੋ ਇਹਦੀ ਵੀ ਲਾਈਫ ਤਾਂ ਲੰਮੀ ਹੈ ਕਿਉਂਕਿ ਪੱਤੇ ਝਾੜਦਾ ਇਹ, ਹੈ ਨਾ?
ਹਾਂ, ਇਹਦੀ ਲਾਈਫ ਜੇ ਤੁਸੀਂ ਵਧੀਆ, ਕਿਉਂਕਿ ਇਹਨਾਂ ਦੇ ਉੱਪਰ ਤੁਸੀਂ ਬਹੁਤ ਜ਼ਿਆਦਾ ਵੱਡੇ ਨਹੀਂ ਕਰ ਸਕਦੇ ਇਹਨਾਂ ਨੂੰ।
ਹੂੰ ਹੂੰ
ਇਹਦਾ ਇੱਕੋ ਇੱਕ ਹੈ ਵੀ ਤੁਸੀਂ ਇਹਨੂੰ ਟਰਾਈ ਰੱਖੋ ਕਿ 15 ਤੋਂ 20 ਸਾਲ ਬਾਅਦ ਪੱਟ ਕੇ ਇਹਨੂੰ ਗ੍ਰਾਫਟ ਕਰਕੇ ਨਵੇਂ ਨਵੇਂ ਲਾ, ਹਾਂ ਰੱਖ ਲਓ।
ਅੱਛਾ, ਗ੍ਰਾਫਟਿੰਗ ਜੜ ਰੱਖ ਲੈ ਤੇ ਗ੍ਰਾਫਟ ਕਰ ਲਓ 15-20 ਸਾਲਾਂ ਬਾਅਦ, ਫਿਰ ਤੁਹਾਨੂੰ ਜ਼ਿਆਦਾ ਬੈਟਰ ਆ।
ਹਾਂ, ਬਸ ਬਸ ਬਸ। ਹਾਂ, ਗ੍ਰਾਫਟ ਦਾ ਫਾਇਦਾ ਹੈ ਕਿਉਂਕਿ ਤੁਹਾਨੂੰ ਕੋਈ ਇਨਫਰਾਸਟ੍ਰਕਚਰ ਦੁਬਾਰਾ ਚੇਂਜ ਫੜਨ ਦੀ ਲੋੜ ਨਹੀਂ, ਸਿਰਫ ਗ੍ਰਾਫਟਿੰਗ ਕਰਨ ਦੀ ਲੋੜ ਹੈ।
ਹੂੰ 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 ਤੇ ਗ੍ਰਾਫਟ ਕਿੰਨੇ ਚ ਅਗਲੇ ਸਾਲ ਹੀ ਰਲ ਜਾਂਦੀ ਨਾਲ?
ਗ੍ਰਾਫਟ ਤਾਂ ਕਈ ਵਾਰ ਹੁੰਦਾ ਕੀ ਹੈ ਕਿ ਤੁਸੀਂ ਸਾਈਡ ਤੇ ਇੱਕ ਕਲਮ ਲਾ ਦਿੰਦੇ ਹੋ, ਬੂਟਾ ਤੁਹਾਡਾ ਚੱਲਦਾ ਰਹਿੰਦਾ, ਫਰੂਟ ਦਿੰਦਾ ਰਹਿੰਦਾ।
ਹੂੰ ਓ ਜਦੋਂ ਨੂੰ ਉਹ ਰਲਦੀ ਆ ਉਦੋਂ ਨੂੰ ਉਹ ਫੇਰ ਕੱਢ।
ਜਦ ਨੂੰ ਜੇ ਤੁਹਾਨੂੰ ਲੱਗਿਆ ਵੀ ਹੁਣ ਇਹਨੇ ਬਰਾਬਰ ਰਲ ਗਈ ਹੈ ਬ੍ਰਾਂਚ ਹੈ ਜਿਹੜੀ, ਤੁਸੀਂ ਬਾਕੀ ਮੇਨ ਬੂਟਾ ਵੱਢ ਦੇਣਾ ਤੇ ਉਹਨੂੰ ਟ੍ਰੇਨ ਕਰ ਦੇਣਾ।
ਹੂੰ ਹੂੰ ਹੂੰ
ਹਾਂ, ਐਦਾਂ।
ਸੋ ਮੇਰੇ ਯਾਦ ਆ, ਪਹਿਲਾਂ 2013 ਚ ਇੱਥੇ ਅਸੀਂ ਮੋਟਰਸਾਈਕਲ ਤੇ ਝੂਟੇ ਲੈ ਕੇ ਗਏ ਸੀ, ਜਦੋਂ ਰਾਣੇ ਰਣਵੀਰ ਹੋਰਾਂ ਦੇ ਸ਼ੋਅ ਕਰਾਏ ਸੀ, ਨਾ ਜੀ ਨਾ ਟੈਨਸ਼ਨ ਨਹੀਂ ਲੈਣੀ।
ਹਾਂ ਹਾਂ ਹਾਂ
ਤੇ ਹਾਂ, ਫਿਰ 16 ਚ ਆਏ ਸੀ ਤੇ ਹੁਣ ਫਿਰ 25 ਚ ਆਏ ਆ ਜੀ।
ਹਾਂਜੀ ਹਾਂ ਹਾਂ ਹਾਂਜੀ ਹਾਂ, ਜਿਉਂਦੇ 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 ਰਹੇ ਤਾਂ ਜੀ ਜ਼ਰੂਰ ਮਿਲਾਂਗੇ ਫਿਰ ਵੀ ਦੁਬਾਰਾ।
ਤੇ ਜਾਂਦੇ ਜਾਂਦੇ ਬਿਲਕੁਲ ਬਿਲਕੁਲ, ਇਹ ਮੇਲੇ ਚੱਲਦੇ ਰਹਿਣ ਜੀ।
ਹਾਂਜੀ ਹਾਂ,
ਤੇ ਨਹੀਂ ਵੈਸੇ ਮੈਂ ਦੱਸ ਦਿਆਂ ਜੀ, ਸਾਡੀ ਕਮਿਊਨਿਟੀ ਦੇ ਲਈ ਬਹੁਤ ਵਧੀਆ ਬਾਈ ਜੀ ਕੰਮ ਕਰਦੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਪਿਆਰੀਆਂ ਯਾਦਾਂ ਇਹਨਾਂ ਦੀਆਂ, ਤੇ ਉਹ ਵੀ ਆਪਾਂ ਰਿਕਾਰਡ ਕਰਨੀਆਂ ਕਿਸੇ ਵੇਲੇ, ਕਿਉਂਕਿ ਇਹ ਸਰਮਾਇਆ ਸਾਡਾ ਪੁਰਾਣੀ ਪੀੜ੍ਹੀ ਦਾ, ਇੱਥੇ ਜਿਹੜੀਆਂ ਜੜ੍ਹਾਂ ਲਾਉਣ ਦਾ ਸਰਮਾਇਆ।
ਵਾਹਿਗੁਰੂ, ਬਿਲਕੁਲ,
ਦੂਜਾ ਜੀ, ਜਿਹੜਾ ਹੁਣ ਜਿਵੇਂ ਖੇਡਾਂ ਹੁੰਦੀਆਂ ਤੇ ਅਸੀਂ ਬੈਠੇ ਹੀ ਕਹਿ ਦਿੰਦੇ ਆ, ਬਾਈ ਜੀ ਸੇਬ ਭੇਜ ਦਿਓ, ਬਾਈ ਜੀ ਚੈਰੀ ਭੇਜ, ਆਹ ਭੇਜ ਦਿਓ, ਪੀਅਰ ਭੇਜ ਦਿਓ, ਤੇ ਉਹਦੀ ਭੇਜ ਦਿੰਦੇ ਆ ਜੀ।
ਹਾਂ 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 ਹਾਂਜੀ।
ਸੋ ਇਹ ਵੀ ਵੱਡੀਆਂ ਪ੍ਰਾਪਤੀਆਂ ਜੀ, ਬਹੁਤ ਧੰਨਵਾਦ ਆ ਜੀ।
ਦੇਖੋ ਜੀ, ਉਹ ਮੈਂ ਮੇਰੇ ਨਾਲ ਮੇਰਾ ਸਾਥੀ ਹੈ ਇੱਕ ਹਰਪ੍ਰੀਤ ਸਿੰਘ ਖੇੜਾ, ਤੇ ਇਹ ਹਿੰਮਤ ਕਰ ਲੈਂਦਾ, ਮੈਂ ਤਾਂ ਬਸ ਇਹਦੇ ਨਾਲ ਹੀ ਹੁੰਦਾ ਇਹਦੇ, ਜਿਹਦੇ ਨਾਲ ਕਿ ਕਿਉਂਕਿ ਮੈਂ ਥੋੜ੍ਹਾ ਜਿਹਾ ਘੋਲੀ ਕਿਸਮ ਦਾ, ਇਹ ਘੋਲ ਨਹੀਂ ਕਰਦਾ।
ਹਾਂ, ਹਰਪ੍ਰੀਤ ਸਿੰਘ। ਹਾਂ, ਨਹੀਂ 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 ਨਹੀਂ, ਬਹੁਤ ਨਹੀਂ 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 ਨਹੀਂ, ਇਹ ਨਹੀਂ, ਬਰਕਤਾਂ ਜੀ ਇਹਨਾਂ ਨਾਲ ਤੁਹਾਡੇ ਤੇ। ਤੇ ਨਹੀਂ, ਇਹ ਵੈਦਰ ਸਟੇਸ਼ਨ ਹੈ ਜੀ।
ਹਾਂਜੀ ਹਾਂ, ਇਹ ਵੈਦਰ ਨਾ ਜੀ, ਇਹ ਸਾਰਾ ਸਿਸਟਮ ਇਹਦਾ ਆਟੋਮੈਟਿਕ ਥਰੂ ਇੰਟਰਨੈਟ ਜਿਹੜੀ ਉਹ ਆਪਾਂ ਇਰੀਗੇਸ਼ਨ ਕਰਦੇ ਹਾਂ।
ਅੱਛਾ, ਹੁਣ ਇਰੀਗੇਸ਼ਨ ਤੇ ਆ ਫਿਲਟਰ ਇਹਦੇ ਆਟੋ ਕਲੀਨ ਆ ਫਿਲਟਰ।
ਹਾਂ, ਇਹ ਸਾਰੇ ਆਟੋ ਕਲੀਨ ਨੇ। ਹਾਂਜੀ ਹਾਂ,
ਅੱਛਾ ਅੱਛਾ ਅੱਛਾ, ਬਸ ਫਿਰ ਇੱਥੋਂ ਇਹ ਸਿਗਨਲ ਦਿੰਦਾ ਹੈ, ਤੁਸੀਂ ਘਰੋਂ ਕੰਪਿਊਟਰ ਨਾਲ ਜੋੜ ਰੱਖਿਆ ਉਹਦੇ ਨੈਟ ਨਾਲ, ਤੇ ਫੋਨ ਤੇ ਆ ਸਾਰਾ ਕੁਝ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂ, ਫੋਨਾਂ ਤੇ ਹੈ, ਫੋਨ ਤੇ ਇਰੀਗੇਸ਼ਨ ਹੈ ਸਾਰੀ।
ਹੂੰ ਹੂੰ
ਤੇ ਮੋਸਟ ਸਾਨੂੰ ਪਤਾ ਵੀ ਇਹ ਲੱਗਦਾ ਰਹਿੰਦਾ ਵੀ ਮੋਇਸਚਰ ਮੀਟਰ ਦੇ ਨਾਲ ਵੀ ਕਿੰਨਾ, ਕਿਹੜੇ ਬਲੋਕ ਨੂੰ ਕਿੰਨਾ ਪਾਣੀ ਚਾਹੀਦਾ।
ਪਾਣੀ ਕਿੰਨਾ ਕੁ ਲੱਗਦਾ ਹੋਊ, ਕਿੰਨੇ ਮੈਗਾ ਲੀਟਰ ਲੱਗ ਜਾਂਦਾ?
ਪਾਣੀ ਜਿੱਦਾਂ ਦੇਖੋ ਮੀਂਹ, ਵੈਸੇ ਤਾਂ ਜਿਹੜਾ ਐਪਲ ਹੈ ਇਹ ਤੀਜੇ ਨੰਬਰ ਦਾ ਉਹ ਹੈ, ਤੀਜੇ ਨੰਬਰ ਤੇ ਸਭ ਤੋਂ ਵੱਧ ਪਾਣੀ ਲੈਣੇ ਵਾਲਾ ਹੈ।
ਹੂੰ। ਅੱਛਾ, ਪਹਿਲੇ ਦੋ।
ਪਹਿਲੇ ਨੰਬਰ ਤੇ ਬਦਾਮ ਹੋ ਗਿਆ, ਦੂਜੇ ਤੇ ਪੇਰ ਹੋ ਗਿਆ।
ਹਾਂਜੀ ਹਾਂਜੀ, ਤੇ ਤੀਜੇ ਤੇ
ਸ਼ਾਇਦ ਤੁਸੀਂ ਸੰਗਤਰੇ ਬਾਰੇ ਤੁਸੀਂ ਜਾਣਦੇ ਹੋਵੋਗੇ।
ਨਹੀਂ, ਸੰਤਰਾ 3 ਕੁ ਮੈਗਾ ਲੀਟਰ ਨਾਲ ਸਾਰ ਲੈਂਦੇ ਆ ਜੀ ਅਸੀਂ।
ਹਾਂ, ਪਰ ਇਹਨੂੰ 4, ਬਸ 3 ਜਾਂ 4 ਮੈਗਾ ਲੀਟਰ ਪਾਣੀ ਚਾਹੀਦਾ ਹੈ।
ਹਾਂ, ਅੰਗੂਰ 2-2.5 ਨਾਲ ਵੀ ਸਰ ਜਾਂਦਾ।
ਹਾਂ, ਉਹ ਵੀ ਹੈ ਵੀ ਹੁਣ ਕਿਉਂਕਿ ਜਿਹੜੀ ਟਾਰਗੇਟ ਇਰੀਗੇਸ਼ਨ ਹੋ ਗਈ।
ਹਾਂ ਹਾਂ, ਇਹ ਉਦੋਂ ਸੀ, ਹਾਂ ਉਦੋਂ ਲੱਗ ਰਿਹਾ ਸੀ।
ਇਹ ਬਲੌਕ ਤੁਸੀਂ ਜਦੋਂ ਆਏ ਸੀ ਲਾਸਟ ਟਾਈਮ, ਹਾਂ, ਇਹ ਹੁਣ ਸਮਝ ਲਓ ਵੀ ਫੁੱਲ ਪ੍ਰੋਡਕਸ਼ਨ ਤੇ ਇਹ ਵੀ ਪਿੰਕ ਲੇਡੀ ਹੈ।
ਇਹ ਕਿਹੜੀ ਵੈਰਾਈਟੀ ਹੈ? ਇਹ ਵੀ ਪਿੰਕ ਲੇਡੀ ਆ। ਅੱਛਾ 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 ਅੱਛਾ
ਹਾਂ, ਪਿੰਕ ਲੇਡੀ ਹੈ। ਹਾਂ, ਮੈਂ ਉਦੋਂ ਅੱਗੇ ਗੱਲ ਆ, ਜਿਹੜੀ ਨਵੀਂ ਚੀਜ਼ ਅਸੀਂ ਇੱਕ ਲਾਈ ਹੈ ਪਿਛਲੇ ਸਾਲਾਂ 'ਚ, ਉਹ ਇੱਕ ਨਵੀਂ ਵੈਰਾਈਟੀ ਲਾਈ ਹੈ ਬਰਾਵੋ।
ਅੱਛਾ ਅੱਛਾ।
ਬਰਾਵੋ ਐਪਲ ਹੈ, ਉਹ ਕਲੱਬ ਵੈਰਾਈਟੀ ਹੈ, ਤੇ ਉਹਦਾ ਜਿਹੜੀ ਹੁਣ ਸਾਡੀ ਪ੍ਰੋਡਕਸ਼ਨ ਹੈ ਪਿਛਲੇ ਸਾਲਾਂ ਤੋਂ ਸ਼ੁਰੂ ਹੋਈ ਹੈ, ਤੇ ਹੋਪਫੁਲੀ ਉਹਦੀ ਜਿਹੜਾ ਫਿਊਚਰ ਹੈ ਲੁੱਕਸ ਲਾਈਕ ਬ੍ਰਾਈਟ ਹੈ ਬਾਕੀ ਐਪਲ ਵੈਰਾਈਟੀਆਂ ਨਾਲੋਂ।
ਹੂੰ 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 ਹੂੰ। ਅਗਲੀ ਜਾਲੀ ਦਾ ਰੰਗ ਬਦਲਣਾ ਹੀ ਆ ਬਸ, ਉਹ ਤਾਂ ਸੇਮ ਹੀ ਆ।
ਤੇ ਹਾਂ, ਉਹ ਨਹੀਂ, ਉਹ ਰੰਗ ਬਦਲਿਆ ਇਸੇ ਕਰਕੇ ਹੈ ਕਿਉਂਕਿ ਉਹ ਜਿਹੜਾ ਉਹ ਰੰਗ ਦਾ ਬਦਲਣ ਦਾ ਬਹੁਤਾ ਕਾਰਨ ਇਹੀ ਹੈ ਵੀ ਕਿਉਂਕਿ ਇਹਨੂੰ ਧੁੱਪ ਜ਼ਿਆਦਾ ਨਹੀਂ ਚਾਹੀਦੀ, ਜ਼ਿਆਦਾ ਸਨਬਰਨ ਹੋ ਜਾਂਦਾ ਹੈ ਥਰੂ ਨੈਟ ਵੀ, ਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਗਾੜਾ ਲਾਇਆ।
ਹਾਂ ਹਾਂ, ਅੱਛਾ, ਵੈਰਾਈਟੀ ਆ। ਓਕੇ,
ਜਿੱਦਾਂ ਜਿਹੜਾ ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਵੈਰਾਈਟੀ ਨੂੰ ਕਾਲਾ ਲੱਗਣਾ, ਬਿਲਕੁਲ ਕਾਲਾ।
ਹਾਂ ਹਾਂ, ਅੱਛਾ।
ਹਾਂਜੀ, ਜਦੋਂ ਇਹਦੇ ਤੇ ਨੈਟ ਪੈਣਾ, ਹੁਣ ਨੈਟ ਨਹੀਂ ਪਾਇਆ, ਹੁਣ ਪਾਵਾਂਗੇ ਇਹਦੇ ਤੇ।
ਉਹਦੀ ਐਫੀਸ਼ੀਐਂਸੀ ਵੀ ਹੁੰਦੀ ਹੈ, ਜਿਵੇਂ 50% 25% ਨੈਟ ਦੀ ਵੀ ਅੱਜ ਕੱਲ੍ਹ ਆਉਂਦੀ ਆ।
ਹਾਂ, ਤਾਂ ਉਸੇ ਕਰਕੇ ਫਾਇਦਾ ਨਾ, ਟੈਂਪਰੇਚਰ ਵੀ ਘੱਟ ਕਰਦਾ ਇਹ,
ਹਾਂ, ਹੂੰ,
ਟਰੀ ਦੇ ਵਿੱਚ ਜਿਹੜਾ ਟੈਂਪਰੇਚਰ ਹੁੰਦਾ, ਜਿਵੇਂ 40 ਹੈ ਤਾਂ ਸਮਝ ਲਓ ਵੀ ਉਹ 35 ਜਾਂ 32 33 ਰਹਿ ਜਾਣਾ।
ਤੋਤੇ ਫਿਰ ਬਾਹਰੋਂ ਵਿਚਾਰੇ ਬਾਹਰੋਂ ਲਾਲਾ ਲਾਲਾਂ ਸਿੱਟ ਕੇ ਮੁੜ ਜਾਂਦੇ ਉੱਥੇ, ਜਦੋਂ ਜਾਲ ਸਿੱਟਿਆ ਹੁੰਦਾ ਤੋਤਿਆਂ ਦਾ ਫੋਹ ਨਹੀਂ ਪੈਂਦਾ ਵਿਚਾਰਿਆਂ ਦਾ।
ਹਾਂ, ਉਹ ਤਾਂ ਹੈਗਾ। ਹਾਂ, ਉਸੇ ਕਰਕੇ ਲਾਏ ਵੀ ਇਸੇ ਕਰਕੇ ਵੀ ਕਿਉਂਕਿ ਲੋਕਡਾਊਨ ਹੋ ਜਾਂਦੇ ਇਹ।
ਹਾਂ, ਤੇ ਇਹ ਫਿਰ ਜੋ ਤੋੜਦੇ ਆ ਉਦੋਂ ਪਹਿਲਾਂ ਬੰਨ ਲੈਂਦੇ ਹੋ?
ਹਾਂ, ਜਦੋਂ ਤੋੜਦੇ ਆ ਬਸ ਉਦੋਂ ਹੀ ਚੱਕਣਾ ਅਸੀਂ।
ਉਦੋਂ ਹੀ ਚੱਕਦੇ ਆ।
ਹਾਂ।
ਹੈ ਮੈਨੂਅਲੀ ਬੰਨਣਾ ਪੈਣਾ।
ਹਾਂ, ਮੈਨੂਅਲੀ ਬੰਨਣਾ ਪੈਣਾ, ਇਹ ਲੇਬਰ ਜੌਬ ਹੈਗੀ ਹੈ, ਪਰ ਹੁਣ ਕਿ ਤੁਹਾਡੇ ਕੋਲ ਚੋਇਸ ਨਹੀਂ ਹੈਗੀ ਕੋਈ, ਕਿਉਂਕਿ ਤੁਸੀਂ ਕ੍ਰੌਪ ਨੂੰ ਬਚਾਉਣਾ।
ਹਾਂ। ਹਾਂ, ਲੇਬਰ ਵਰਕ। ਇਹ ਗ੍ਰੇ ਕਲਰ ਆ ਜਾਣੀ ਕਿ ਸਾਰਾ।
ਇਹ ਗ੍ਰੇ ਕਲਰ ਹੈ, ਹਾਂ, ਇਹ ਗ੍ਰੇ ਕਲਰ ਹੈ। ਇਹ ਨਵੀਂ ਵੈਰਾਈਟੀ ਹੈ ਬਰਾਵੋ ਦੀ।
ਅੱਛਾ ਅੱਛਾ।
ਇਹ ਬੜਾ ਸੈਂਸਿਟਿਵ ਹੈ। ਜੇ ਤੁਸੀਂ ਇਹਨੂੰ ਧੁੱਪ ਤੋਂ ਨਹੀਂ ਬਚਾਓਗੇ, ਸਨਬਰਨ ਬਹੁਤ ਜ਼ਿਆਦਾ ਹੁੰਦਾ ਹੈ।
ਤੇ ਇਹਦੀ ਮਾਰਕੀਟਿੰਗ ਫਿਰ ਤੁਸੀਂ ਹੁਣ ਕਿੱਥੇ ਕਰ ਰਹੇ ਹੋ?
ਇਹਦੀ ਮਾਰਕੀਟਿੰਗ ਵੈਸੇ ਤਾਂ ਇੱਕ ਫਰੂਟ ਵੈਸਟ ਕੰਪਨੀ ਹੈ ਜਿਹੜੀ ਵੈਸਟਰਨ ਆਸਟ੍ਰੇਲੀਆ 'ਚ ਹੈ, ਉਹੀ ਇਹਨੂੰ ਕੰਟਰੋਲ ਕਰਦੀ ਹੈ।
ਅੱਛਾ ਜੀ। ਹੂੰ ਹੂੰ
ਤੇ ਇੱਥੇ ਉਹਨਾਂ ਨੇ ਤਿੰਨ ਗਰੋਅਰਾਂ ਨੂੰ, ਤਿੰਨ ਪੈਕਿੰਗ ਸ਼ੈੱਡਾਂ ਨੂੰ ਅਲਾਊ ਕੀਤਾ ਹੋਇਆ ਪੈਕ ਕਰਨਾ।
ਹੂੰ ਹੂੰ
ਜਿਹੜੇ ਇੱਥੇ ਦੇ ਗੁਲਬਨ ਵੈਲੀ ਦੇ ਜਿੰਨੇ ਗਰੋਅਰ ਨੇ ਬਰਾਵੋ ਪੈਕ ਕਰਦੇ ਆ, ਉਹਨਾਂ ਦੇ ਥਰੂ ਹੀ ਉਹ ਪੈਕ ਕਰਦੇ ਆ।
ਹੂੰ ਹੂੰ।
ਤੇ ਉਹਨਾਂ ਨੇ ਇੱਕ ਇੱਕ ਲਾਸਟ ਕਿਲੋ ਤੱਕ ਵੀ, ਲਾਸਟ ਐਪਲ ਤੱਕ ਵੀ ਉਹਨਾਂ ਨੇ ਉਹਦੀ ਗਿਣਤੀ ਮਿਣਤੀ ਰੱਖਣੀ ਹੈ।
ਅੱਛਾ।
ਹਾਂ, ਤੁਸੀਂ ਇਹਨੂੰ ਆਪਣੇ ਆਪ ਨਹੀਂ ਸੈਲ ਕਰ ਸਕਦੇ, ਸਿਰਫ ਖਾ ਸਕਦੇ ਹੋ ਆਪਣੇ ਵਾਸਤੇ।
ਅੱਛਾ, ਖਾ ਸਕਦੇ ਹੋ, ਅੱਛਾ, ਬਾਹਰ ਨਹੀਂ ਸੈਲ ਕਰ ਸਕਦੇ, ਜਿਹਦੇ ਨਾਲ ਕੰਟਰੈਕਟ ਆ ਬਸ ਉਹੀ ਆ।
ਹਾਂ, ਤੇ ਨਾ, ਨਹੀਂ, ਤੁਸੀਂ ਨਹੀਂ ਕਰ ਸਕਦੇ। ਹਾਂ, ਬਸ ਜਿਹੜਾ ਉਹਨਾਂ ਨੂੰ ਦੇਣਾ ਪੈਣਾ ਔਰ ਉਹਨਾਂ ਨੂੰ ਦੱਸਣਾ ਪੈਣਾ ਵੀ ਤੁਹਾਡਾ ਕੀ ਐਸਟੀਮੇਟ ਹੈ, ਤੇ ਉਹਦੇ ਹਿਸਾਬ ਨਾਲ ਤੁਹਾਨੂੰ ਪੂਰੀ ਪੂਰਾ ਜਾਣਕਾਰੀ ਦੇਣੀ ਪੈਣੀ ਹੈ।
ਪ੍ਰਾਈਸ ਠੀਕ ਆ ਇਹਦੀ?
ਹਾਂ, ਇਹਦੀ ਪ੍ਰਾਈਸ ਠੀਕ ਹੈ।
ਪ੍ਰਾਈਸ ਠੀਕ ਰਹਿੰਦੀ ਹੈ।
ਹਾਂ, ਇਹਦੀ ਪ੍ਰਾਈਸ ਠੀਕ ਹੈ। ਇਸ ਟਾਈਮ ਪਿਛਲੇ ਸਾਲ ਇਸ ਵੈਰਾਈਟੀ ਦੀ $1000 ਪਰ ਬਿਨ।
ਟਨ ਸੀ ਪਰ ਬਿਨ ਸੀ।
ਹਾਂ, ਪਰ ਬਿਨ ਸੀਗਾ।
ਬਿਨ ਚ ਕਿੰਨੇ ਕਿਲੋ ਹੁੰਦਾ ਇਹਦਾ?
ਬਿਨ ਚ 400, 410, 410 ਕਿਲੋ, 410 ਕਿਲੋ।
ਹਾਂ, 400 ਸੰਤਰਿਆਂ ਕਾ ਵਾਂਗੂ ਹੁੰਦਾ।
ਹਾਂ, ਤੇ ਠੀਕ ਹੈ ਵੈਸੇ ਇਹਦਾ।
ਹੂੰ ਹੂੰ ਨਹੀਂ, ਫਿਰ ਤਾਂ ਸੋਹਣਾ ਰੇਟ ਆ ਫਿਰ ਤਾਂ।
ਹਾਂ, ਇਹਦਾ ਰਿਟਰਨ ਹੈ ਵੀ ਹੈ, ਕਿਉਂਕਿ ਪਰ ਇਹਨਾਂ ਦਾ ਥੋੜ੍ਹਾ ਜਿਹਾ ਬਿਊਰੋਕਰੈਟਿਕ ਸਿਸਟਮ ਅਜੇ ਇੰਨਾ ਵਧੀਆ ਨਹੀਂ ਹੈਗਾ, ਕਿਉਂਕਿ ਖਰਚੇ ਖੁਰਚੇ ਇਹਨਾਂ ਨੇ ਕਾਫੀ ਵੈਸੇ ਤਾਂ ਥੱਲੇ ਨੂੰ ਲਿਆ ਰਹੇ ਹੈ, ਕਿਉਂਕਿ ਲੋਕ ਫਾਈਟ ਕਰ ਰਹੇ ਹੈ ਵੀ ਨਹੀਂ, ਤੁਸੀਂ ਇੰਨਾ ਨਾ ਕਰੋ, ਪਰ ਉਹਦੇ ਨਾਲ ਪਰ ਫਿਰ ਵੀ ਇਹ ਵੀ ਬੈਟਰ ਦੈਨ ਅਦਰ ਵੈਰਾਈਟੀਜ਼ ਜਿਹੜੀ ਰਿਟਰਨ ਹੈ।
ਹੂੰ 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 ਹੂੰ। ਤੇ ਇਹ ਸਪਰੇਆਂ ਸਪਰੂਆਂ ਕਿੰਨੀਆਂ ਕਿ ਖਾਦਾਂ ਯੂਜ਼ ਕਰਦੇ ਆ ਇਹਦੇ ਤੇ?
ਖਾਦਾਂ ਦੇਖੋ, ਪਤਾ ਗੱਲ ਕੀ, ਜਿਹੜੇ ਯੰਗ ਟਰੀ ਆ, ਯੰਗ ਟਰੀਆਂ ਨੂੰ ਤੁਸੀਂ ਬਹੁਤ ਜ਼ਿਆਦਾ ਨਾਈਟ੍ਰੋਜਨ ਤਾਂ ਪਾ ਨਹੀਂ ਸਕਦੇ, ਕਿਉਂਕਿ ਕਲਰ ਵਾਲੇ ਆ ਇਹ ਐਪਲ ਹੈ।
ਹੂੰ ਹੂੰ
ਐਪਲਾਂ ਨੂੰ ਤਾਂ ਤੁਸੀਂ ਬਸ ਇਹੀ ਨਾਰਮਲ ਜਿਹੜੇ ਤੱਤ ਪਾਉਣੇ ਆ, ਮੈਗਨੀਜ਼ੀਅਮ ਹੋਇਆ ਜਾਂ ਬੋਰੋਨ ਹੋਇਆ, ਜਿਹਦੇ ਨਾਲ ਕਿ ਇਹਨਾਂ ਦਾ ਸਟਰਕਚਰ ਜਾਂ ਉਹ ਅਪੀਅਰੈਂਸ ਅੱਛੀ ਰਹੇ, ਜਿਹਨੂੰ ਕਿ ਆਪਾਂ ਸ਼ੈਲਫ ਵੈਲਿਊ ਕਹਿੰਦੇ ਆ।
ਹੂੰ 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 ਹੂੰ
ਤੇ ਬਾਕੀ ਜੋ ਜਿੰਨੀ ਕੁ ਲੋੜ ਹੁੰਦੀ ਹੈ, ਉਨਾ ਕੁ ਅਸੀਂ ਥਰੂ ਇਰੀਗੇਸ਼ਨ ਦਿੰਦੇ ਆ।
ਹੂੰ।
ਹਾਂ,
ਇਰੀਗੇਸ਼ਨ ਜਾਣੀ ਕਿ ਪਾਣੀ ਦਾ ਫਿਰ ਤੁਸੀਂ ਵੀ ਚੀਕਾਂ ਮਾਰ ਰਹੇ ਹੋ ਪਾਣੀ ਦਾ ਐਤਕੀ, ਜਿਵੇਂ ਰਿਵਰਲੈਂਡ ਵਾਲੇ ਮਾਰ ਰਹੇ।
ਪਾਣੀ ਦਾ ਤਾਂ ਦੇਖੋ ਜਦੋਂ ਮੀਂਹ ਨਹੀਂ ਪੈਣੇ, ਪਰ ਸਟੋਰੇਜ ਘੱਟ ਹੋਣੀ ਆ, ਪ੍ਰੋਬਲਮ ਤਾਂ ਹੈਗੀ ਆ। ਇਹ ਤਾਂ ਇਸ਼ੂ ਹੈ ਜਿਹੜਾ ਹੁਣ ਸਾਡੇ ਇੱਥੇ ਇਸ ਟਾਈਮ ਮੇਰੇ ਖਿਆਲ ਚ 200 ਨੂੰ ਹੈ।
ਇੱਥੇ ਕੀ ਭਾਅ ਹੋਣਾ ਐਤਕੀ ਪਾਣੀ? ਅੱਛਾ, ਫਿਰ ਤਾਂ ਠੀਕ ਆ, 350 ਆ।
ਹਾਂ
ਸਾਡੇ ਥੋੜਾ ਰੇਗਿਸਤਾਨ ਟਾਈਪ ਜਾ, ਰਾਤ ਠੰਡੀ ਦਿਨ ਗਰਮ, ਤੇ ਇਸ ਕਰਕੇ ਥੋੜਾ ਹੈਗਾ, ਪਰ ਪਾਣੀ ਦਾ ਜਿਹੜਾ ਭਾਅ ਉਹਨੇ ਸਾਰੇ ਲੋਕ ਹੀ ਹਿਲਾ ਰੱਖਿਆ।
ਹਾਂ ਹਾਂ ਹਾਂ, ਹਿਲਾ ਰੱਖੇ, ਕਿਉਂਕਿ ਪਤਾ ਕੱਲ ਕੇ ਹੁਣ ਜਿਹੜਾ ਫਰੂਟ ਪ੍ਰਾਈਸ ਆ ਉਹ ਇੰਨੀ ਕੰਪੈਟੀਬਲ ਹੈ ਵੀ ਤੁਹਾਡੇ ਕੋਲ ਬਹੁਤਾ ਕੁਛ ਚਾਂਸ ਹੁੰਦੇ ਨਹੀਂ ਐਕਸਟਰਾ ਖਰਚ ਕਰਨ ਦੇ।
ਹੂੰ ਹੂੰ ਇਹ ਜਿਹੜੀਆਂ ਹੁਣ ਜੇ ਮੰਨ ਲਓ ਆਪਣੇ ਮੈਂ ਗੱਲ ਹੋਈ ਸੀ ਡਾਕਟਰ ਜੋਰਾ ਸਿੰਘ ਖੰਗੂੜਾ ਹੋਰਾਂ ਨਾਲ, ਜਿਹੜੇ ਪਰਥ, ਉਹ ਹੁਣ ਐਪਲ ਤੇ ਹੀ ਕੰਮ ਕਰ ਰਹੇ ਸੀਗੇ ਜਿਹੜੀ ਸ਼ੈਲਫ ਲਾਈਫ ਤੇ।
ਹਾਂ ਹਾਂ ਠੀਕ ਹੈ, ਹਾਂ
ਤੇ ਉਹ ਪਿੱਛੇ ਜੇ ਮੈਂ ਐਪੀਸੋਡ ਰਿਕਾਰਡ ਕਰਿਆ, ਜ਼ਰੂਰ ਤੁਸੀਂ ਦੇਖਿਓ।
ਹਾਂ ਹਾਂ
ਉਹ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਸੀ, ਕਹਿੰਦੇ ਸੀ ਐਪਲ ਦੇ ਲਈ ਜਿਹੜਾ ਕੰਮ ਕਰ ਰਹੇ ਆ ਨਾ, ਸ਼ੈਲਫ ਲਾਈਫ ਕਈ ਗੁਣਾ ਵਧਾ ਰਹੇ ਨੇ।
ਹਾਂ ਹਾਂ।
ਹਾਂ, ਇਹਦੇ ਤੇ ਵੀ।
ਦੇਖੋ, ਪਤਾ ਗੱਲ ਕੀ ਹੈ ਜੀ, ਉਹੀ ਜਿਹੜੀ ਫਰਟੀਲਾਈਜ਼ਰ ਹੈ ਨਾ, ਫਰਟੀਲਾਈਜ਼ਰ ਹੈ ਜਿਹੜਾ, ਉਹ ਬਹੁਤ ਮੀਨਿੰਗ ਰੱਖਦਾ ਸ਼ੈਲਫ ਲਾਈਫ ਵਾਸਤੇ।
ਹੂੰ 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 ਹੂੰ
ਤੁਸੀਂ ਕੀ ਪਾਉਂਦੇ ਹੋ ਚ, ਤੇ ਜਿੰਨੀ ਵਧੀਆ ਤਰੀਕੇ ਨਾਲ ਉਹਦੀ ਸਟਾਰਟਿੰਗ ਹੋਊਗੀ ਐਪਲ ਦੀ, ਉਨੀ ਉਹਦੀ ਲੰਬੀ ਸ਼ੈਲਫ ਲਾਈਫ ਹੋਊਗੀ।
ਹੂੰ ਹੂੰ
ਤੁਸੀਂ ਉਹਨੂੰ ਕੁਇਕ ਗਰੋ ਨਹੀਂ ਕਰ ਸਕਦੇ, ਸਮੂਥਲੀ ਜੇ ਗਰੋ ਹੁੰਦਾ ਫਰੂਟ, ਜਿਹੜਾ ਵੀ ਫਰੂਟ ਹੁੰਦਾ, ਤਾਂ ਉਹ ਬੈਟਰ ਰਹੂਗਾ, ਟੇਸਟ ਵੀ ਉਹਦਾ ਬੈਟਰ ਰਹੂਗਾ ਤੇ ਉਹਦੀ ਸ਼ੈਲਫ ਲਾਈਫ ਵੀ ਲੰਬੀ ਰਹੂਗੀ।
ਹੂੰ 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 ਹੂੰ।
ਹਾਂ
ਇੱਥੇ ਇਹ ਵੀ ਹੈਗਾ ਬਾਈ ਜੀ ਵੀ ਜਿਵੇਂ ਹੁਣ ਏਰੀਆ ਤੇ ਡਿਪੈਂਡ ਕਰਦਾ ਹੁੰਦਾ, ਕੁਝ ਕੁ ਏਰੀਆ ਇਹ ਜਿਹੇ ਹੁੰਦੇ ਆ ਵੀ ਉਸ ਏਰੀਏ ਦੀ ਚੀਜ਼ ਉਹ ਬੈਸਟ ਹੁੰਦੀ ਆ, ਵੀ ਕਹਿ ਦਿੰਦੇ ਵੀ ਇਹ ਜਿਵੇਂ ਹੁਣ ਬਰੋਸਾ ਦੇ ਅੰਗੂਰ ਆ, ਉਹਦੀ ਵਾਈਨ ਸਿਰਾ ਹੀ ਬਣਦੀ ਆ।
ਹਾਂ ਹਾਂ।
ਫਿਰ ਮੈਂ ਕਹਿ ਲੈਣਾ ਇੱਥੋਂ ਦੇ ਐਪਲ ਦੀ ਕੋਈ ਹੈ ਕੁਆਲਿਟੀ ਇਸ 'ਚ?
ਨਹੀਂ, ਕੁਆਲਿਟੀ ਦੇਖੋ, ਤੁਸੀਂ ਜਿਹੜਾ ਪਿੰਕ ਲੇਡੀ ਐਪਲ ਹੈ, ਜਿਹਨੂੰ ਖਾਣ ਦੇ ਵਿੱਚ ਲਾਈਏ ਤਾਂ ਮੇਰੇ ਖਿਆਲ 'ਚ ਆਸਟ੍ਰੇਲੀਆ ਵਾਈਡ ਸਭ ਤੋਂ ਬੈਸਟ ਐਪਲ ਇੱਥੇ ਪੈਦਾ ਹੁੰਦਾ ਹੈ ਟੇਸਟ ਦੇ ਹਿਸਾਬ ਨਾਲ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਪਰ ਕਿਉਂਕਿ ਪਿਛਲੇ ਸਮੇਂ ਤੋਂ ਕਲਾਈਮੇਟ ਚੇਂਜ ਦੇ ਵਿੱਚ ਜਿਹੜੀ ਹੈ ਕਲਾਈਮੇਟ ਵਾਰਮ ਜ਼ਿਆਦਾ ਹੋਇਆ, ਹਾਸ਼ ਹੋਇਆ, ਸਨਬਰਨ ਜ਼ਿਆਦਾ ਹੋ ਰਹੀ ਹੈ।
ਹੂੰ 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 ਹੂੰ
ਪਰ ਉਹ ਜੇ ਤੁਸੀਂ ਕਹੀਏ ਵੀ ਜਦੋਂ ਤੁਸੀਂ ਉਹਨੂੰ ਖਾਂਦੇ ਹੋ, ਖਾਣ 'ਚ ਕੋਈ ਤੁਸੀਂ ਇਹਦਾ ਮੁਕਾਬਲਾ ਨਹੀਂ ਹੈਗਾ।
ਹੂੰ
ਜੇ ਹੁਣ ਤਸਮਾਨੀਆ ਦਾ ਐਪਲ ਤੁਸੀਂ ਖਾ ਕੇ ਦੇਖੋ, ਤੁਹਾਨੂੰ ਫਿੱਕਾ ਲੱਗੂਗਾ, ਉਹ 'ਚ ਮਿਠਾਸ ਨਹੀਂ, ਪਰ ਦੇਖਣ ਨੂੰ ਬਹੁਤ ਵਧੀਆ ਹੋਊਗਾ ਉਹ।
ਇਹ ਹੂੰ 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 ਹੂੰ
ਤੇ ਇੱਥੇ ਦਾ ਐਪਲ ਸ਼ਾਇਦ ਤੁਹਾਨੂੰ ਖਾਣ ਵਾਸਤੇ, ਕਿਉਂਕਿ ਫੂਡ ਕੁਆਲਿਟੀ ਹੈ,
ਹੂੰ। ਪਰ ਫਿਰ ਵੀ ਜਿਹੜਾ ਇੰਡੀਆ ਦਾ ਐਪਲ ਹੁੰਦਾ, ਉਹਦਾ ਇੱਕ ਟੇਸਟ ਜਿਹਾ ਵੱਖਰਾ ਹੀ ਹੁੰਦਾ। ਉਹ ਕਿਹੜੀ ਵੈਰਾਈਟੀ ਹੈ ਇੱਥੇ? ਉਹ ਕਿਹੜੀ ਵੈਰਾਈਟੀ ਨੂੰ ਤੁਸੀਂ ਮੰਨਦੇ ਹੋ ਜਿਹੜੀ ਇੰਡੀਆ ਦੇ ਨੇੜੇ ਹੋਵੇ?
ਉਹ ਤਾਂ ਰੈੱਡ ਡਿਲੀਸ਼ੀਅਸ ਹੈ ਮੇਰੇ ਖਿਆਲ 'ਚ, ਜਾਂ ਗੋਲਡਨ ਹੈ, ਰੈੱਡ ਡਿਲੀਸ਼ੀਅਸ ਹੈ।
ਰੈੱਡ ਡਿਲੀਸ਼ੀਅਸ। ਹਾਂ, ਉਹ ਥੋੜੀ ਚਮੜੀ ਮੋਟੀ ਹੁੰਦੀ ਹੈ ਉਹਦੀ।
ਹਾਂ, ਰੈੱਡ ਡਿਲੀਸ਼ੀਅਸ ਇੱਥੇ ਪਹਿਲਾਂ ਹੁੰਦਾ ਰਿਹਾ, ਪਰ ਉਹ ਹੁਣ ਇੱਥੇ ਕਿਉਂਕਿ ਡਿਮਾਂਡ ਨਹੀਂ ਹੈਗੀ।
ਹੂੰ ਹੂੰ ਹੂੰ
ਬਹੁਤੇ ਮਿੱਠੇ ਐਪਲ ਦੀ ਜ਼ਿਆਦਾ ਡਿਮਾਂਡ ਇੱਥੇ, ਕਿਉਂਕਿ ਜਿਹੜਾ ਬਰਾਵੋ ਨਵਾਂ ਐਪਲ ਆਇਆ, ਉਹਨੇ ਉਹ ਐਪਲਾਂ, ਕਈ ਐਪਲਾਂ ਨੂੰ ਖਤਮ ਕਰ ਦੇਣਾ,
ਹੂੰ ਹੂੰ। ਹਾਂ, ਨਵੀਂ ਵੈਰਾਈਟੀ ਫਿਰ ਪਿਛਲੀਆਂ ਨੂੰ ਖਾ ਜਾਂਦੀ ਹੈ।
ਕਿਉਂਕਿ ਨਵੀਆਂ ਵੈਰਾਈਟੀਆਂ ਦੇ ਵਿੱਚ ਉਹਦੇ 'ਚ ਗੋਲਡਨ ਐਪਲ ਦਾ ਵੀ ਫਲੇਵਰ ਹੈ, ਉਹ 'ਚ ਰੈੱਡ ਡਿਲੀਸ਼ੀਅਸ ਦਾ ਵੀ ਫਲੇਵਰ ਹੈ, ਉਹ 'ਚ ਗ੍ਰੈਨੀ ਸਮਿਥ ਦਾ ਵੀ ਹੈ।
ਹੂੰ। ਅੱਛਾ। ਹਾਂ, ਫਿਰ ਉਹ ਵਿੱਚ
ਤੇ ਉਹ ਦੋ ਤਿੰਨ ਐਪਲਾਂ ਨੂੰ ਜਦੋਂ ਤੁਸੀਂ ਖਾਓਗੇ, ਮੈਂ ਤੁਹਾਨੂੰ ਖਿਲਾਊਂਗਾ।
ਜਿਹੜੇ ਹਰੇ ਜਿਹੇ ਐਪਲ, ਗ੍ਰੈਨੀ ਸਮਿਥ ਕਹਿੰਦੇ ਉਹਨਾਂ ਨੂੰ ਤੁਸੀਂ, ਜਿਹੜਾ ਉਹਦਾ ਨਿਊਟ੍ਰੀਸ਼ਨ 'ਚ ਫਰਕ ਹੁੰਦਾ ਤਾਂ ਕੋਈ ਲੋਕ ਕਈ ਵਾਰੀ ਕਹਿੰਦੇ ਹਰਾ ਖਾਓ ਜੇ ਕੋ।
ਹਾਂ, ਦੇਖੋ, ਐਂਟੀਆਕਸੀਡੈਂਟ ਜ਼ਿਆਦਾ ਉਹ 'ਚ।
ਉਹ 'ਚ ਅੱਛਾ, ਐਂਟੀਆਕਸੀਡੈਂਟ ਜ਼ਿਆਦੇ ਆ।
ਹਾਂ, ਜਿਹੜਾ ਉਹ ਐਪਲ ਹੈ, ਉਹਦੀ ਕੀਮਤ ਉਹਦੀ ਆਪਾਂ ਜਿਹੜੇ ਆਪਾਂ ਪੰਜਾਬੀ ਲੋਕ ਆ, ਉਹ ਖਾਂਦੇ ਨਹੀਂ ਕਿਉਂਕਿ ਖੱਟਾ ਹੈ ਥੋੜ੍ਹਾ ਜਿਹਾ, ਖਟਾਸ ਤੇ ਹੈ।
ਹਾਂ, ਥੋੜੀ ਖਟਾਸ ਚ ਆ। ਹਾਂ।
ਪਰ ਅਦਰਵਾਈਜ਼ ਉਹ ਕੁਕਿੰਗ ਐਪਲ ਹੈ। ਜੇ ਤੁਸੀਂ ਆਪ ਕੁੱਕ ਕਰਕੇ ਖਾਓ ਤਾਂ ਤੁਹਾਨੂੰ ਆਪਣੇ ਆਪ ਵੀ ਲੱਗਦਾ ਵੀ ਇਹ ਬਾਕੀ ਕੁਛ ਖਾਣ ਵਾਲੀ ਚੀਜ਼ ਹੈ।
ਕੁਕਿੰਗ ਕੀ ਮਤਲਬ ਸਬਜ਼ੀ ਬਣਾ ਕੇ?
ਨਹੀਂ, ਜਿੱਦਾਂ ਮਤਲਬ ਤੁਸੀਂ ਉਹਨੂੰ ਉਬਾਲ ਲਓ, ਉਬਾਲ ਕੇ ਜਿੱਦਾਂ ਉਹਨੂੰ ਤੁਸੀਂ
ਅੱਛਾ। ਮੈਂ ਸਾਡੇ ਵਾਲੇ ਤਾਂ ਨੂਣ ਮਿਰਚਾਂ ਪਾ ਕੇ ਨਾਲ ਹਲਦੀ ਪਾ ਕੇ ਤੇ ਕਹਿੰਦੇ ਸਬਜ਼ੀ ਧਰੀ ਖੜੇ ਹੁਣ।
ਨਹੀਂ, ਉਬਾਲ ਕੇ ਨਹੀਂ, ਸਬਜ਼ੀ ਨਹੀਂ, ਉਬਾਲ ਕੇ ਜਿੱਦਾਂ ਆਪਾਂ ਖਾਂਦੇ ਨਾ, ਉਬਾਲ ਕੇ ਜਿੱਦਾਂ ਆਪਾਂ ਆਲੂ ਉਬਾਲ ਲੈਂਦੇ ਹਾਂ ਜਾਂ ਗਾਜਰਾਂ ਉਬਾਲ ਲੈਂਦੇ ਹਾਂ, ਵਿੱਚ ਵਿੱਚ ਐਪਲ ਫੇਰ ਲਓ।
ਹਾਂ। ਹੂੰ, ਉਵੇਂ। ਅੱਛਾ, ਉਵੇਂ ਆ।
ਹਾਂ, ਵੈਸੇ ਤਾਂ ਹੁਣ ਇਹ ਹੈ ਤਾਂ ਗੋਰਿਆਂ ਦੇ ਟ੍ਰੈਡੀਸ਼ਨ ਆ ਜਿਹੜੀ ਅਸੀਂ ਟਰਾਈ ਕਰਦੇ ਆ।
ਇਹ ਇੱਕ ਹਾਂ, ਇੱਕ ਨਾ ਇੱਕ ਚੀਜ਼ ਮੈਂ ਹੋਰ ਕੱਲ ਗ੍ਰਿਫਤ ਵੀ ਮੇਰੀ ਗੱਲ ਚੱਲ ਰਹੀ ਸੀ, ਇੱਕ ਚੀਜ਼ ਹੋਰ ਆ ਵੀ ਜਿਹੜੀ ਮਾਰਕੀਟਿੰਗ ਆ, ਮਾਰਕੀਟਿੰਗ ਦੇ ਵਿੱਚ ਨਾ ਇਹ ਸਮਝ ਨਹੀਂ ਆਉਂਦੀ ਗੱਲ।
ਹਾਂ ਹਾਂ,
ਹੁਣ ਜਿਵੇਂ ਤੁਹਾਡਾ ਇੱਥੋਂ ਦਾ ਐਪਲ ਆ, ਪਰ ਜੇ ਤੁਹਾਡੀ ਅੱਜ ਮਾਰਕੀਟ 'ਚ ਜਾਈਏ ਸ਼ਾਪਿੰਗ ਸੈਂਟਰ 'ਚ, ਤਾਂ ਮੈਨੂੰ ਲੱਗਦਾ ਉੱਥੇ ਤਸਮਾਨੀਆ ਦਾ ਜਾਂ ਕੁਈਨਜ਼ਲੈਂਡ ਦਾ ਐਪਲ ਮਿਲੂਗਾ, ਤੁਹਾਡਾ ਨਹੀਂ ਮਿਲੂਗਾ।
ਇਹ ਇਸ ਕੰਟਰੀ ਦੀ ਡਿਸਟ੍ਰੀਬਿਊਸ਼ਨ ਜਿਹੜੀ ਆ ਨਾ, ਉਹ ਇੰਨੀ ਮਾਰਕੇਦਾਰ ਨਹੀਂ ਹੈਗੀ।
ਹੂੰ ਹੂੰ
ਤੁਸੀਂ ਸੋਚੋ ਬਈ ਤੁਸੀਂ ਬਲਗੂਲਗੇ ਜਾਂਦੇ ਹੋ, ਠੀਕ ਹੈ ਨਾ, ਬਲਗੂਲਗੇ ਬਲੂਬੈਰੀ ਹੁਣ ਤਾਂ ਹੁੰਦੀ ਹੈ, ਤੇ ਉਹ ਕਈ ਵਾਰ ਜਿਹੜੀ ਬਲਗੂਲਗੇ ਬਲੂਬੈਰੀ ਜਾਂਦੀ ਹੈ ਮੁੜ ਕੇ ਵਿਕਣ, ਉਹ ਸਿਡਨੀ ਤੋਂ ਜਾਂਦੀ ਹੈ,
ਹਾਂਜੀ ਹਾਂਜੀ ਹਾਂਜੀ। ਮੁੜ ਕੇ ਸਿਡਨੀ ਉੱਥੋਂ ਹੋ ਕੇ ਸਿਡਨੀ ਹੋ ਕੇ ਫੇਰ ਆਉਂਦੀ ਆ, ਉਹ ਦੁੱਗਣੇ ਰੇਟ ਕਰ ਦਿੰਦੀ ਆ।
ਸਿਡਨੀ ਤੋਂ ਜਾਂਦੀ ਹੈ। ਜਿਹੜਾ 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 ਐਪਲ ਹੈ, ਤੁਸੀਂ ਸੋਚੋ ਵੀ ਸਾਡਾ ਘੱਟੋ ਘੱਟ ਸਿਡਨੀ, ਇਹਨਾਂ ਦਾ ਵੈਸੇ ਸੈਂਟਰ ਪੁਆਇੰਟ ਬਹੁਤਾ ਸਿਡਨੀ ਹੈ, ਜਿਹੜਾ ਸੈਂਟਰ ਪੁਆਇੰਟ ਆ ਆਸਟ੍ਰੇਲੀਆ ਦਾ ਐਪਲ ਦਾ ਬਹੁਤਾ ਸਿਡਨੀ ਹੈ।
ਅੱਛਾ ਜੀ। ਹੂੰ ਹੂੰ।
ਤੁਸੀਂ ਚਾਹੇ ਉਹਨੂੰ ਕੁਈਨਜ਼ਲੈਂਡ ਪੈਦਾ ਕਰਦੇ ਹੋ, ਚਾਹੇ ਵੈਸਟਰਨ ਆਸਟ੍ਰੇਲੀਆ, ਉਹਨੂੰ ਇੱਕ ਵਾਰ ਸਿਡਨੀ ਆਉਣਾ ਹੈ।
ਅੱਛਾ, ਪਹਿਲਾਂ ਸਿਡਨੀ ਆ ਕੇ ਉੱਥੋਂ ਮੇਕਅਪ ਹੋ ਕੇ।
ਆਹ ਪੰਗਾ ਹੈ। ਇਹ ਹੁਣ ਜਿਹੜਾ ਨਵਾਂ ਤਰੀਕੇ ਨਾਲ ਇਹਨਾਂ ਨੂੰ ਸੋਚਣਾ ਪਊਗਾ ਕਿ ਜਿੱਥੇ ਐਪਲ, ਇਸੇ ਕਰਕੇ ਪ੍ਰਾਈਸ ਨਹੀਂ ਲੋਟ ਆ ਰਹੀ, ਜਿਹੜਾ ਜਿੱਦਾਂ ਇੱਥੇ ਸਾਡੇ ਐਪਲ ਸਸਤਾ ਵਿਕਣਾ ਚਾਹੀਦਾ, ਕਿਉਂਕਿ ਇੱਥੇ ਗਰੋ ਹੋ ਰਿਹਾ, ਪਰ ਹੋ ਨਹੀਂ, ਵਿਕ ਨਹੀਂ ਰਿਹਾ।
ਹੂੰ ਹੂੰ ਹੂੰ। ਹੋ ਰਿਹਾ ਨਾ, ਟਰਾਂਸਪੋਰਟ ਪੈਂਦੀ ਆ।
ਉਹਦੇ ਨਾਲ ਜਿਹੜਾ ਕਸਟਮਰ ਆ ਉਹ ਫਰਸਟ੍ਰੇਟ ਹੈ, ਜਿਹੜਾ ਲੈ ਰਿਹਾ, ਉਹਨੂੰ ਖਰੀਦ ਰਿਹਾ, ਉਹ ਕਹਿੰਦਾ ਵੀ ਇੱਥੇ ਪੈਦਾ ਹੋ ਰਿਹਾ, ਵਿਆਹ ਖਾਣਾ ਪੈਂਦਾ ਵੀ ਅਸੀਂ, ਸਾਡਾ ਕਸੂਰ ਕੀ ਹੈ ਵੀ ਅਸੀਂ ਪੈਦਾ ਨਹੀਂ ਕਰਦੇ।
ਹੂੰ ਹੂੰ। ਬੇਹਾ ਅੱਡ ਖਾਣਾ ਪੈਂਦਾ। ਹੂੰ ਹੂੰ।
ਇਹ ਪੰਗਾ ਇਹ ਹੈ ਜੀ, ਇਹਨਾਂ ਨੂੰ ਹੁਣ ਕਰਨਾ ਚਾਹੀਦਾ ਜਿੱਥੇ ਜਿੱਥੇ ਜੋ ਜੋ ਹੈਗਾ ਉੱਥੋਂ ਹੀ ਡਿਸਟ੍ਰੀਬਿਊਸ਼ਨ ਹੋਣਾ ਚਾਹੀਦਾ, ਤੇ
ਹਾਂ, ਹੋਰ ਨਹੀਂ ਤਾਂ ਚੱਲ ਲੋਕਲ ਨੂੰ ਪਹਿਲ ਹੋਣੀ ਚਾਹੀਦੀ ਆ ਵੀ ਜਿਹੜੀ ਲੋਕਲ ਮਾਰਕੀਟ ਆ ਉੱਥੇ ਲੋਕਲ ਪ੍ਰੋਡਕਟ ਵਿਕਣ।
ਬਿਲਕੁਲ ਹੋਣਾ ਚਾਹੀਦਾ। ਹਾਂ, ਲੋਕਲ ਪ੍ਰੋਡਕਟ ਵਿਕਣਾ ਔਰ ਆਫੀਸ਼ੀਅਲੀ ਵਿਕਣਾ, ਇਹ ਨਾ ਹੋਵੇ ਵੀ ਫਰੂਟ ਸ਼ਾਪ 'ਚ ਤਾਂ ਵਿਕਦਾ, ਉਰੇ ਫਰੂਟ ਸ਼ਾਪ 'ਚ ਉਰੇ ਤਾਂ ਵਿਕਦਾ, ਪਰ ਜੇ ਸੁਪਰ ਮਾਰਕੀਟ ਹੈ ਜਿਹੜੀ ਕੋਲਸ ਵਗੈਰਾ, ਇੱਥੇ ਨਹੀਂ ਵਿਕਦਾ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਉਹ ਤਾਂ ਚਲੋ ਇੱਕ ਦੋ ਦਿਨ ਲੈ ਜਾਂਦੇ ਆ, ਉੱਥੇ ਨਹੀਂ ਵਿਕਦਾ, ਉੱਥੇ ਡੀਲ।
ਹਾਂ, ਉੱਥੇ ਵਿਕਣਾ ਚਾਹੀਦਾ।
ਹਾਂਜੀ ਹਾਂਜੀ, ਉਹਨਾਂ ਨੂੰ ਵੀ ਫਾਇਦਾ ਸਿੱਧੇ ਰੂਪ ਚ ਦੋਨਾਂ ਨੂੰ ਅਕਸਰ ਆਪਦਾ ਮਾਰਜਨ ਰੱਖ ਲੈਣ, ਪਰ ਉਹਨੂੰ ਘੁਮਾ ਕੇ ਕਿਉਂ ਲਿਆਉਂਦੇ ਆ?
ਹਾਂ, ਬਿਲਕੁਲ ਫਾਇਦਾ, ਬਿਲਕੁਲ ਫਾਇਦਾ। ਹਾਂ, ਪਰ ਪਵਾਰੀ ਤਾਂ ਇਹ ਵੀ ਲੌਬੀ ਨਹੀਂ ਹੈਗੀ ਆਪਣੀ, ਇਹ ਜੀ ਲੌਬੀ ਦੀ ਪ੍ਰੋਬਲਮ ਹੈ।
ਲੌਬੀ ਨਹੀਂ ਹੈਗੀ ਜੀ ਬਸ ਇੱਥੇ।
ਜੇ ਕੋਈ ਲੋਕ ਉੱਠਣ ਲੋਕ, ਪਰ ਮੁੱਦਾ ਇਹ ਹੈ ਵੀ ਆਪਣੀ ਬਿਊਰੋਕ੍ਰੇਸੀ ਵੀ ਇਦਾਂ ਦੀ ਹੈ।
ਹਾਂ, ਤੇ ਪੈਕਿੰਗ ਸ਼ੈੱਡ ਬਾਰੇ ਤੁਹਾਡਾ ਕੀ ਆ ਵੀ ਤੁਸੀਂ ਹੁਣ ਜੋ ਪੈਦਾ ਤਾਂ ਕਰਦੇ ਹੋ, ਤੇ ਮੈਂ ਅਕਸਰ ਇਹ ਚੀਜ਼ਾਂ ਦੇਖੀਆਂ, ਚਾਹੇ ਸੰਤਰੇ 'ਚ ਵੀ ਆ, ਜਿਹੜਾ ਬੰਦਾ ਆਪਦਾ ਪੈਕ ਕਰਦਾ ਉਹ ਖੱਟ ਲੈਂਦਾ ਕੁਛ, ਤੇ ਇਹਦੇ 'ਚ ਤੁਸੀਂ ਨਹੀਂ ਕਿਤੇ ਸੋਚਿਆ ਪੈਕਿੰਗ ਸ਼ੈੱਡ ਬਣਾਉਣ ਬਾਰੇ?
ਹਾਂ ਹਾਂ ਹਾਂ, ਬਿਲਕੁਲ ਇਹ ਤਾਂ ਹੈਗਾ। ਦੇਖੋ ਪਤਾ ਗੱਲ ਕੀ ਹੈ, ਹਰ ਚੀਜ਼ ਨੇ ਟਾਈਮ ਵੀ ਲੈਣਾ ਤੁਹਾਡੀ ਮੇਨ ਗੱਲ ਹੈ ਵੀ ਮੈਨ ਪਾਵਰ ਦੀ ਖੇਮ ਹੈ ਸਾਰੀ ਇਹ, ਠੀਕ ਨੇ।
ਹੂੰ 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 ਹੂੰ
ਮੈਂ ਇਕੱਲਾ, ਮੇਰੇ ਬੇਟੇ ਦੋਹੇ ਨੌਕਰੀਆਂ ਕਰਦੇ ਆ ਤੇ ਉਹ ਆਪਣੇ ਕੰਮਾਂ 'ਚ ਵੀ ਬਿਜੀ ਨੇ ਤੇ ਮੇਰੀ ਹੈਲਪ ਕਰਦੇ ਆ ਬਹੁਤ ਜ਼ਿਆਦਾ।
ਹੂੰ ਹੂੰ
ਜਿੰਨਾ ਆ ਜਿਹੜਾ ਇੱਡਾ ਵੱਡਾ ਇਨਫਰਾਸਟ੍ਰਕਚਰ ਖੜਾ ਹੋਇਆ ਹੈ, ਉਹਦਾ ਕਾਰਨ ਇਹੀ ਹੈ ਵੀ ਉਹ ਮੁੰਡੇ ਮੇਰੇ ਨਾਲ ਬਹੁਤ ਮੇਰੀ ਮਦਦ ਕਰਦੇ ਆ, ਮਿਹਨਤ ਕਰਾਉਣੇ ਆ ਬਹੁਤ, ਉਹਨਾਂ ਨੂੰ ਸ਼ੌਕ ਵੀ ਹੈ।
ਹੂੰ। ਮਿਹਨਤ ਕਰਾਂਦੇ ਆ। ਹੂੰ ਹੂੰ।
ਤੇ ਪਰ ਫਿਰ ਵੀ ਐ ਵੀ
ਫਿਰ ਵੀ ਕਿਤੇ ਨਾ ਫਿਰ ਵੀ ਕਿਤੇ ਡੈਡੀ ਦਾ ਬਲੌਕ ਹੀ ਆ।
ਉਹ ਦੇਖੋ ਤਾਂ ਹੈਗਾ ਹੀ ਹੈ। ਹਾਂ, ਪਰ ਇਦਾਂ ਵੀ
ਹੂੰ
ਜੇ ਕੋਈ ਇੱਕ ਅੱਧਾ ਬੱਚਾ ਮੇਰਾ ਆ ਜਾਂਦਾ ਵਾਪਸ, ਫਿਰ ਤਾਂ ਅਸੀਂ ਸੋਚ ਸਕਦੇ ਹਾਂ, ਕਿਉਂਕਿ ਹੁਣ ਉਹ ਅਕਾਊਂਟਿੰਗ ਫਰਮ ਚਲਾ ਰਹੇ ਆ, ਅਕਾਊਂਟਿੰਗ ਫਰਮ ਦੇ ਵਿੱਚ ਉਹਨਾਂ ਨੂੰ ਪੈਸਾ ਜ਼ਿਆਦਾ ਬਣਦਾ।
ਹਾਂ, ਵੀ ਫਿਰ ਇਸ ਪਾਸੇ ਨੂੰ ਜਾਣਾ ਚਾਹਵੇ। ਵਾਈਟ ਕਾਲਰ, ਪੈਸੇ ਬਣਦੇ ਆ, ਵਾਈਟ ਕਾਲਰ ਜੌਬ ਆ, ਜਾਨ ਸੌਖੀ ਆ।
ਬਿਲਕੁਲ, ਹਾਂ, ਜਾਨ ਸੌਖੀ ਹੈ। ਤੇ ਚਲੋ ਮੈਂ ਨਹੀਂ ਕੋਈ ਚਾਹੁੰਦਾ ਵੀ ਚਲੋ ਐਵੇਂ ਕਾਹਨੂੰ ਐਵੇਂ, ਪਰ ਹਾਂ ਪੈਕਿੰਗ ਸ਼ੈੱਡ ਦਾ ਫਾਇਦਾ ਬਹੁਤ ਹੈ।
ਚਲੋ ਹਾਂ ਹਾਂ ਹਾਂ। ਇਧਰ ਇੰਟਰਨੈਸ਼ਨਲ ਇਹ ਖੱਟਾ ਇੰਟਰ ਹੁੰਦਾ ਸੀ ਇਹ, ਜਾਂ 444 ਆਪਣੇ, ਇਹ 434 ਆ ਹਨਾ ਜੀ।
ਇੰਟਰਨੈਸ਼ਨਲ ਖੜਾ ਜੀ, ਇਹ 434 ਹੈ ਜੀ ਇਹ। ਹਾਂਜੀ ਹਾਂ, ਤੇ ਉਹ ਮੈਸੀ ਖੜਾ ਜੀ, ਜਿਹੜਾ ਇੰਗਲੈਂਡ ਵਾਲਾ ਮੈਸੀ ਕਹਿੰਦੇ ਆਪਾਂ।
ਹਾਂ, ਇਹ ਹਾਂ ਇੰਗਲੈਂਡ ਵਾਲਾ ਮੈਸੀ। ਹਾਂਜੀ, ਇਹ ਪਹਿਲਾਂ ਇਹ ਵੀ ਇੰਟਰਨੈਸ਼ਨਲ ਜਿਹੜਾ ਆਪਣੇ ਵੀ ਇੰਡੀਆ ਇੰਟਰਨੈਸ਼ਨਲ ਰਿਹਾ, ਹੁਣ ਉੱਥੇ ਮਹਿੰਦਰਾ ਹੋ ਗਿਆ, ਇੱਥੇ ਕੇਸ ਹੋ ਗਿਆ, ਸਾਰਿਆਂ ਨੇ ਅੱਡੋ ਅੱਡ ਖਰੀਦ ਲਏ ਹੈ।
ਹਾਂ, ਵੈਸੇ ਇਹ ਤੁਸੀਂ ਜੇ ਹੋਊਗਾ ਆਪਾਂ 434, ਇਹ ਕੋਈ 78 ਦੇ ਗੇੜ ਚ ਆਇਆ ਉੱਥੋਂ।
ਇਹਦੇ ਹੀਟਰ ਲੱਗ ਗਏ ਸੀ ਕਿ ਨਹੀਂ ਲੱਗ ਗਏ ਸੀ?
ਇਹਦੇ ਹੀਟਰ ਲੱਗਦੇ, ਇਹਦਾ ਹੀਟਰ ਲੱਗ ਗਿਆ ਤਾ।
ਅਸੀਂ ਪਹਿਲਾਂ ਗੱਲ ਕਰ ਰਹੇ ਸੀ ਆਫ ਏਅਰ 'ਚ ਵੀ ਇੰਟਰ ਜਿਹੜਾ ਬਿਨਾਂ ਹੀਟਰ ਵਾਲੇ ਆਉਂਦੇ ਸੀ ਨਾ, ਤੇ ਲੋਕ ਗਲੀ ਛੱਡ ਜਾਂਦੇ ਸੀ, ਉਹ ਵੀ ਧੂਣੀ ਬਾਲਣੀ ਪੈਂਦੀ ਤੇ ਧੱਕਾ ਲਵਾ ਲਵਾ ਕਮਲਿਆ ਕਰ ਦਿੰਦੇ।
ਹਾਂ ਹਾਂ, ਧੂਣੀ ਬਾਲਣੀ ਪੈਂਦੀ ਸੀ ਮੈਂ ਥੱਲੇ। ਹਾਂ, ਹੋਰ ਹੋਰ ਹੋਰ, ਪਹਿਲਾਂ ਥੱਲੇ ਕਾਲਾ ਕਰ ਦਿੰਦੇ ਉਹਨੂੰ।
ਹਾਂਜੀ ਹਾਂਜੀ।
ਹਾਂ,
ਇੱਕ ਉਹ ਮੈਸੀ ਹੈ, ਉਹ ਕਿਤੇ ਪਾਸੇ ਹੋਰ ਖੜਿਆ ਜਿਹੜਾ ਇੱਕ ਮੈਂ ਮੈਸੀ ਤੇ ਮੇਰੀ ਫੋਟੋ ਆ ਹਜੇ ਵੀ।
ਉਹ ਮੈਸੀ ਦਾ ਅਸਲ 'ਚ ਉਹ ਤਾਂ ਹੁਣ ਉੱਧਰ ਖੜੇ ਆ, ਇਹ ਤਾਂ ਵੈਸੇ ਸਪੇਅਰ ਪਾਰਟ ਵਾਸਤੇ ਰੱਖਿਆ ਹੋਇਆ ਵੀ, ਕਿਉਂਕਿ ਇਹਨਾਂ ਦੇ ਸਪੇਅਰ ਪਾਰਟ ਮਿਲਦੇ ਹੈ ਨਹੀਂ, ਤੇ ਜਦੋਂ ਵੀ ਕੋਈ ਕਿਸੇ ਸਪੇਅਰ ਪਾਰਟ ਖਰਾਬ ਹੁੰਦਾ ਫਿਰ ਇਹਦੇ ਚੋਂ ਕੱਢ ਕੇ ਦੂਜੇ ਨੂੰ ਪਾ ਲਈਦਾ, ਦੂਜੇ ਨੂੰ ਚੱਲਦੇ ਰੱਖੀਦਾ।
ਅੱਛਾ, ਫੇਰ ਵਾਸਤੇ ਮੈਸੀ ਰੱਖ ਰੱਖਿਆ। ਅੱਛਾ, ਹਾਂ ਹਾਂ,
ਹਾਂਜੀ ਹਾਂ,
ਅੱਛਾ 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 ਅੱਛਾ। ਆਹ ਛੋਟਾ ਨੀਵੇਂ ਕੱਦ ਵਾਲਾ ਹੈ
ਹਾਂਜੀ, ਇਹ 75 52 ਨੇ ਇਹ
ਸੈਮੇ ਦੇ।
ਸਾਮੀ ਦੇ। ਹਾਂ, ਇਹ ਵੀ ਸਾਮੀ ਦੇ, ਇਹ ਵੀ ਸਾਮੀ ਹੋਇਆ।
ਹਾਂ, ਇਹ ਵੀ ਸਾਮੀ ਹੈ ਨਾ।
ਹਾਂਜੀ ਹਾਂ,
ਹਾਂ, ਪਿਛਲੇ ਵਾਰੀ ਮੈਂ ਮੈਸੀ ਤੇ ਫੋਟੋ ਖਿਚਾ ਗਿਆ ਸੀ ਬਾਈ ਨਾਲ, ਤਾਂ ਕਰਕੇ ਮੇਰੇ ਯਾਦ ਆ।
ਹਾਂਜੀ ਹਾਂ।
ਉਧਰ ਡਿਟਸੂ ਕੇ ਕਿਹੜਾ ਦੂਜਾ ਉਹ ਜੌਂਡੀਅਰ ਆ ਉਹ
ਉਹ ਜੀ ਉਹ ਕਿਹੜਾ ਲੈਂਡੀਨੀ ਹੈ ਮੇਰੇ।
ਲੰਡੀਨੀ। ਅੱਛਾ ਹਾਂਜੀ, ਲੰਡੀਨੀ।
ਹਾਂਜੀ ਹਾਂ, ਹਾਂ ਹਾਂ।
ਲਓ ਜੀ, ਮੀਂਹ ਪੈਂਦੇ ਦੇ ਵਿੱਚ ਤੇ ਇਹ ਇਹਨੂੰ ਇੱਥੇ ਇੰਨੀ ਲੰਮੀ ਚੈਨ ਪਾ ਕੇ ਬੰਨਿਆ ਕਿ ਵੜਦਾ ਜੀ?
ਨਹੀਂ, ਇਹ ਲੰਬੀ ਚਾਰ ਪਾ ਕੇ ਰੱਖਿਆ ਹੋਇਆ ਜਾਂ ਵੈਸੇ ਹੀ ਘੁੰਮਦਾ ਰਹੂ। ਰਾਤ ਨੂੰ ਖੋਲਦੇ ਆ ਜੀ ਇਹਨੂੰ ਤੇ ਦਿਨ ਨੂੰ ਬੰਦ ਰੱਖਦੇ ਨੇ ਫਿਰ, ਕਿਉਂਕਿ ਇਹ ਹੈ ਤਾਂ ਇਹ ਜਰਮਨ ਸ਼ੈਫਰਡ, ਤੁਹਾਨੂੰ ਪਤਾ ਬਹੁਤੇ ਅਗਰੈਸਿਵ ਨੇ।
ਅੱਛਾ ਅੱਛਾ, ਹਾਂ ਹਾਂ, ਅਗਰੈਸਿਵ ਹੁੰਦੇ ਥੋੜੇ।
ਹਾਂ ਬਹੁਤ, ਹਾਂ ਜੀ ਹਾਂ।
ਹਾਂਜੀ ਹਾਂਜੀ ਹਾਂਜੀ।
ਰਾਤ ਨੂੰ ਫਿਰ ਇੱਥੇ ਇਹਦਾ ਰਾਜ ਰਾਤ ਨੂੰ ਹੋ ਜਾਂਦਾ, ਸਾਰੇ ਫਾਰਮ 'ਚ ਘੁੰਮਦਾ ਰਹਿੰਦਾ ਇਹ।
ਹੂੰ ਹੂੰ ਹਾਂ।
ਹਾਂਜੀ ਹਾਂ।
ਲਓ ਜੀ ਦੋਸਤੋ, ਮੀਂਹ ਪੈਂਦੇ ਦੇ ਵਿੱਚ ਅਸੀਂ ਜਿੰਨੀਆਂ ਕੁ ਚੀਜ਼ਾਂ ਦਿਖਾ ਸਕਦੇ ਸੀ ਤੁਹਾਨੂੰ ਦਿਖਾਈਆਂ, ਤੇ ਪਰ ਇਹ ਤਾਂ ਸਾਡਾ ਘਰ ਦਾ ਫਾਰਮ ਆ, ਫੇਰ ਜਦੋਂ ਜੀ ਕਰੂ ਫੇਰ ਆ ਜਾਂਗੇ। ਤੇ ਪਰ ਅੱਜ ਸ਼ੈਪਟਨ ਚ ਆਏ ਹੋਏ ਆ, ਤੁਹਾਨੂੰ ਹੋਰ ਵੀ ਇੱਕ ਅਸੀਂ ਅੱਜ ਪੈਕਿੰਗ ਸ਼ੈੱਡ ਦਿਖਾਉਣਾਗਾ ਇਸ ਤੋਂ ਬਾਅਦ, ਤੇ ਤੁਸੀਂ ਜੁੜੇ ਰਹੋ ਪੇਂਡੂ ਆਸਟ੍ਰੇਲੀਆ ਦੇ ਨਾਲ। ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਵੱਖਰੀ ਚੀਜ਼ ਦਿਖਾਵਾਂਗੇ ਜਿਹੜੀ ਅੱਜ ਤੱਕ ਅਸੀਂ ਨਹੀਂ ਦਿਖਾਈ, ਕਿਸੇ ਚੀਜ਼ 'ਚ ਨਹੀਂ ਕਵਰ ਕੀਤੀ। ਸੋ ਬਾਈ ਜੀ ਤੁਹਾਡਾ ਵੀ ਧੰਨਵਾਦ, ਧੰਨਵਾਦ ਬਾਈ ਹਰਪ੍ਰੀਤ ਦਾ ਜਿੰਨਾ ਉਹਨਾਂ ਨੇ ਮਿਹਨਤ ਕੀਤੀ ਤੇ ਤੁਹਾਡੇ ਨਾਲ ਉਹ ਕੀਤਾ, ਤੇ ਤੁਸੀਂ ਧੰਨਵਾਦ ਅਸੀਂ ਸਾਰੀ ਕਮਿਊਨਿਟੀ ਬੰਨਿਓ ਵੀ ਅੱਜ ਮੈਂ ਫੇਰ ਕਰਦਾ, ਕਿਉਂਕਿ ਮੈਨੂੰ ਪਤਾ 2024 ਦੀਆਂ ਸਿੱਖ ਖੇਡਾਂ ਵੇਲੇ ਬਾਈ ਜੀ ਹੋਰਾਂ ਨੇ ਜਿਹੜੇ ਤੁਸੀਂ ਖੇਡਾਂ ਦੇ ਮੈਦਾਨ 'ਚ ਸੇਬ ਤੇ ਨਾਸ਼ਪਤੀਆਂ ਦੇਖ ਰਹੇ ਹੋ, ਬਾਈ ਹਰਪ੍ਰੀਤ ਸਿੰਘ ਖਹਿਰਾ ਤੇ ਬਾਈ ਗੁਰਮੀਤ ਸਿੰਘ ਹੋਰਾਂ ਦੀ ਮਿਹਨਤ ਸੀ ਤੇ ਇਹਨਾਂ ਨੇ ਉੱਥੇ ਭੇਜੇ ਤੇ ਮੈਂ ਤਾਂ ਲੋਕਾਂ ਤੋਂ ਖਾਧੇ ਨਹੀਂ ਗੇ।
ਚਲੋ ਹਾਂਜੀ ਹਾਂ,
ਇੰਨੀ ਬੇਆਮੀ ਹੋਈ ਵੀ ਲੰਗਰ ਦੀ ਜਿਹੜੀ ਤੁਸੀਂ ਸੋਚ ਨਹੀਂ ਸਕਦੇ, ਇੰਨਾ ਜ਼ਿਆਦਾ ਭੇਜਿਆ। ਸੋ ਇਦਾਂ ਹੀ ਬਰਕਤਾਂ ਪੈਂਦੀਆਂ ਰਹਿਣ ਜੀ। ਵਾਹਿਗੁਰੂ।
ਵਾਹਿਗੁਰੂ ਕਿਰਪਾ ਕਰੇ ਜੀ, ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਬਈ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਆਪਣਾ ਜਿੰਨਾ ਕੁ ਇੱਥੇ ਕੁੰਦਾ ਵੱਸਦਾ ਆਸਟ੍ਰੇਲੀਆ 'ਚ, ਉਹ ਚੜ੍ਹਦੀ ਕਲਾ 'ਚ ਰਹੇ ਬਸ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਫਿਰ ਆਪਾਂ ਕਿਸ ਦਿਨ ਬਾਈ ਜੀ ਤੋਂ ਨਾ ਇਹਨਾਂ ਦੇ ਸ਼ੈਪਟਨ ਦੀ ਜਿਹੜਾ ਸਫ਼ਰ ਤੇ ਸ਼ੈਪਟਨ ਦੀ ਜਿਹੜੀ ਜਾਣਕਾਰੀ ਹੈ ਜਿਹੜੀ ਇਹਨਾਂ ਕੋਲੇ ਆ, ਉਹ ਕਿਸੇ ਕੋਲੇ ਨਹੀਂ, ਉਹਦੇ ਤੇ ਵੀ ਗੱਲਬਾਤ ਕਰਾਂਗੇ।
ਜ਼ਰੂਰ,
ਸੋ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਐਪੀਸੋਡ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।